ਸੁੱਕੀ ਲੱਕੜ ਹੀ ਨਹੀਂ ਕਿਤੋਂ ਮਿਲਦੀ ਹੈਗੀ, ਜਿੱਧਰ ਦੇਖਦੀ ਆ ਗਿੱਲੀਆਂ ਹੀ ਪਈਆਂ। ਚੱਲ ਆਹ ਟੂਪਾਂ ਜਿਹੀਆਂ ਇੱਥੇ ਹੋਰ ਪਈਆਂ, ਇਹੀ ਮਚਾ ਕੇ ਰੋਟੀ ਟੁੱਕ ਬਣਾ ਲਾਂ।
ਆ ਇੱਥੇ ਕੀ ਕਰਦੇ ਹੋ ਭਾਈ?
ਕੁਛ ਨਹੀਂ ਬਾਈ, ਮੈਂ ਤਾਂ ਨਾ ਲੱਕੜਾਂ ਚੁਗਦੀ ਸੀਗੀ ਘਰੇ ਰੋਟੀ ਬਣਾਉਣ ਵਾਸਤੇ।
ਆ ਲੱਕੜਾਂ ਤਾਂ ਕਿਹੜੀਆਂ ਚੁਗਦੇ ਸੀ? ਆ ਤਾਰ ਤੇ ਨਿਗਾਹ ਹੋਊਗੀ ਇਹਨਾਂ ਦੀ, ਲੋਹੇ ਦੀ ਤਾਰ ਪਈ ਐ ਇੱਥੇ।
ਨਾ ਨਾ ਵੀਰੇ, ਤਾਰ ਤਾਂ ਮੈਂ ਕੀ ਕਰਨੀ ਆ, ਮੈਨੂੰ ਤਾਂ ਐਸੀ ਦੋ ਰੋਟੀਆਂ ਪੱਕ ਜਾਂਦੀਆਂ, ਮੇਰਾ ਢਿੱਡ ਭਰ ਜਾਂਦਾ। ਮੈਂ ਤਾਰ ਤੋਂ ਤੁਹਾਡੀ ਤੋਂ ਭਲਾ ਕੀ ਕਰਾਉਣਾ।
ਕਰਾਉਣਾ ਤਾਂ ਕਿਉਂ ਨਹੀਂ, ਸਾਨੂੰ ਸਭ ਪਤਾ ਹੈਗਾ। ਇੱਥੇ ਕੋਈ ਚੀਜ਼ ਨਹੀਂ ਛੱਡ ਦੇਗੇ। ਆ ਇੱਥੇ ਨਿਗਾਹ ਪੈ ਗਈ ਤਾਂ ਆ ਗਈ। ਬਾਲਣ ਨੂੰ ਇੱਥੇ ਸ਼ੋਰ ਲਾਏ ਹੋਏ ਨੇ।
ਸ਼ੌਰ ਤਾਂ ਨਹੀਂ ਲਾਏ ਵੀਰੇ, ਦੇਖ ਨਾ ਹੀ ਮੈਂ ਤੁਹਾਡੇ ਸ਼ੌਰ ਚੋਂ ਕੁਛ ਚੱਕਿਆ। ਮੇਰੀ ਤਾਂ ਨਾ ਉੱਥੇ ਭਰੀ ਹੋਰ ਬੰਨੀ ਪਈ ਆ, ਮੈਂ ਚੱਲ ਮੈਨੂੰ ਦੋ ਤਿੰਨ ਦਿਨ ਆਉਣਾ ਨਹੀਂ ਪੈਣਾ, ਤਾਂ ਕਰਕੇ ਮੈਂ ਇੱਥੋਂ ਲੱਕੜਾਂ ਜਿਹੀਆਂ ਮਿਲੀਆਂ ਨਹੀਂ। ਆ ਪੈਪ ਜੀ ਆ, ਮੈਂ ਕਿਹਾ ਇਹਦੇ ਨਾਲ ਨਾ ਅੱਗ ਛੇਤੀ ਚੜ ਜਾਂਦੀ ਹੈ ਲੱਕੜਾਂ ਨੂੰ।
ਆ ਜਿੰਨਾ ਕਿ ਚ- ਚੁੱਕ ਲੀਆਂ ਬਸ ਚੁੱਕ ਕੇ ਜਾਓ ਆਪਦੇ ਘਰ ਨੂੰ। ਇੱਥੇ ਬਾਹਲੇ ਗੇੜੇ ਲਾਉਣ ਦੀ ਲੋੜ ਨਹੀਂ ਹੈਗੀ। ਸੌ ਸਮਾਨ ਪਿਆ ਹੈਗਾ, ਕੱਲ ਨੂੰ ਚੱਕਿਆ ਗਿਆ ਕੌਣ ਜ਼ਿੰਮੇਦਾਰ ਹੋਊ ਇਹਦਾ?
ਠੀਕ ਹੈ ਵੀਰੇ, ਵਗ ਜਾਨੀ ਆ, ਪਰ ਸਮਾਨ ਤਾਂ ਮੈਂ ਨਹੀਂ ਚੱਕਦੀ ਤੇਰਾ, ਮੇਰੇ ਕਹਿਣ ਨਾਲ ਤੈਨੂੰ ਵਿਸ਼ਵਾਸ ਵੀ ਨਹੀਂ ਆਉਣਾ।
ਉਹ ਮੈਨੂੰ ਤਾਂ ਕੀ ਯਕੀਨ ਆਉਣਾ, ਮੈਂ ਕੀ ਜਾਣਦਾ ਹੈਗਾ ਤੁਹਾਨੂੰ।
ਚੱਲ ਕੋਈ ਨਹੀਂ।
ਦੁਬਾਰੇ ਨਾ ਮੈਨੂੰ ਇੱਥੇ ਤੇ ਆ ਜਾਣ ਵਾਲੇ। ਆ ਦਸ ਚੀਜ਼ਾਂ ਹੋਰ ਪਈਆਂ ਚੱਕੀਆਂ ਗਈਆਂ, ਕੱਲ ਨੂੰ ਤੁਸੀਂ ਤਾਂ ਕਹਿ ਦੇਣਾ ਵੀ ਸਾਨੂੰ ਨਹੀਂ ਪਤਾ ਕੌਣ ਲੈ ਗਿਆ, ਪਰ ਮੈਂ ਤਾਂ ਜਿਹਨੂੰ ਅੱਖੀ ਦੇਖਿਆ ਮੈਂ ਤਾਂ ਉਸੇ ਨੂੰ ਹੀ ਕਹੂੰਗਾ ਫਿਰ ਭਾਈ ਕਿਹਨੇ ਚੱਕਿਆ।
ਠੀਕ ਆ ਬਾਈ। ਚੱਲ ਕੋਈ ਨਹੀਂ ਬਾਈ, ਫਿਰ ਮੈਂ ਪੈਪ ਜੀ ਤਾਂ ਚੱਕ ਲਾਂ ਤੇਰੇ ਸਾਹਮਣੇ।
ਆ ਲੈ ਜਾ ਚੱਕ ਕੇ ਤੇ ਦੁਬਾਰੇ ਨਾ ਇੱਧਰ ਆਈ।
ਬਸ। ਨਹੀਂ ਨਹੀਂ ਬਾਈ, ਮੈਂ ਦੁਬਾਰੇ ਨਹੀਂ ਇੱਧਰ ਆਉਂਦੀ, ਮੇਰੀ ਤਾਂ ਭਰੀ ਪਈ ਆ ਉੱਧਰ, ਮੈਂ ਉਹ ਲੈ ਜਾਨੀ ਆ ਚੱਕ ਕੇ।
ਪਈ ਆ ਭਰੀ ਤਾਰ, ਦੇਖ ਲਈ ਹੋਊ ਇੱਥੇ ਵੀ ਪੰਜ ਸੱਤ ਸੌ ਦੀ ਹੈਗੀ ਆ, ਇਹ ਚੱਕ ਕੇ ਲੈ ਜਾ। ਇਹ ਕਰਦਾ ਮੈਂ ਗੱਲ ਇਹਨੂੰ, ਕਹਿਣਾ ਬੰਦੇ ਨੂੰ ਚੱਕ ਕੇ ਇਹਨੂੰ ਪਾਸੇ ਕਰਾ ਦੇ। ਇਹਨਾਂ ਦਾ ਕੀ ਪਤਾ ਇੱਥੋਂ ਚੱਕ ਕੇ ਲੈ ਜਾਣ। ਨਾਲੇ ਲਓ ਚਾਦਰਾਂ ਆਈਆਂ ਪਈਆਂ, ਉਹ ਵੀ ਧਰਾਉਣ ਵਾਲੀਆਂ ਅੰਦਰ। ਕਹਿਣਾ ਮਨੂੰ ਮੇਰੇ ਸਹੁਰੇ ਨੂੰ।
ਹਾਏ ਵੇ ਰੱਬਾ, ਗਰੀਬ ਬੰਦੇ ਦੀ ਵੀ ਕਾਹਦੀ ਜ਼ਿੰਦਗੀ ਹੁੰਦੀ ਹੈ। ਮੈਨੂੰ ਤਾਂ ਐ ਸੀ ਲੱਕੜਾਂ ਚੁਗ ਲਿਆਉਂਗੀ ਤਾਂ ਚਾਹ ਦੀ ਘੁੱਟ ਬਣਾ ਕੇ ਪੀ ਲੈਂਦੀ। ਆ ਮੋਟੀ ਲੱਕੜ ਮਚਾਉਣ ਨੂੰ ਜੀ ਨਹੀਂ ਕਰਦਾ। ਆਇਆ ਚੱਲ ਇਹਦੇ ਨਾਲ ਦੋ ਰੋਟੀਆਂ ਥੱਪ ਲੂੰਗੀ। ਆ ਗਿੱਲੀਆਂ ਨਾਲ ਐਂ ਧੁਖੀ ਜਾਂਦਾ, ਨਾ ਅੱਗ ਮੱਚਦੀ ਆ ਨਾ ਵਾਸਤਾ। ਆ ਤਾਂ ਪਾਈਪਾਂ ਜਿਹੀਆਂ ਨਾ ਸਾਈਡ ਤੇ ਹੀ ਧਰ ਦੂੰ ਵੀ ਭਲਿਆ ਲੋਕਾ, ਜੇ ਮੈਨੂੰ ਲੱਕੜਾਂ ਚੁਗਣ ਦੇ ਦਿੰਦਾ ਤੇਰਾ ਕੀ ਜਾਂਦਾ ਸੀ, ਮੈਂ ਕਿਹੜਾ ਤੇਰੀਆਂ ਭਰੀਆਂ ਬੰਨਣ ਲੱਗੀ ਸੀ। ਨਾਲੇ ਉਹ ਮੈਨੂੰ ਕਹਿੰਦਾ ਲੋਹਾ ਚੱਕ ਕੇ ਵੇਚ ਦੇਂਗੀ, ਮੈਂ ਕਿਹੜਾ ਕੋਈ ਚੋਰਨੀ ਆ ਵੀ ਭਰਾਵਾ ਤੇਰਾ ਲੋਹਾ ਵੇਚੂੰਗੀ। ਅੱਜ ਕੱਲ੍ਹ ਤਾਂ ਨਾ ਭਲਾਈ ਦਾ ਜ਼ਮਾਨਾ ਹੀ ਹੈ ਨੀਗਾ, ਮੈਨੂੰ ਕੀ ਲੋੜ ਪਈ ਆ ਉਹਦਾ ਲੋਹਾ ਵੇਚਣ ਦੀ। ਨਾਲੇ ਉਹ ਲੋਹਾ ਵੇਚ ਕੇ ਕਿਹੜਾ ਮੇਰਾ ਟਾਈਮ ਪਾਸ ਹੋ ਜਾਣਾ, ਟਾਈਮ ਪਾਸ ਤਾਂ ਮੇਰਾ ਐਂ ਵੀ ਨਹੀਂ ਹੁੰਦਾ। ਮੈਂ ਤਾਂ ਔਖੀ ਸੌਖੀ ਨੇ ਗੁਜ਼ਾਰਾ ਹੀ ਕਰਨਾ ਹੁੰਦਾ ਆਪਦਾ, ਉਹ ਮੈਂ ਕਰੀ ਜਾਂਦੀ ਆ। ਲੋਹੇ ਚੱਕ ਕੇ ਮੈਂ ਕਿਸੇ ਦੇ ਕੀ ਕਰਨੇ ਆ, ਮੈਂ ਤਾਂ ਆਪਦਾ ਟਾਈਮ ਪਾਸ ਕਰਦੀ ਆ। ਚੋਰੀਆਂ ਚਪਾਰੀਆਂ ਕਰਕੇ ਤਾਂ ਮੈਂ ਲੈਣਾ ਵੀ ਕੀ ਆ। ਆਹ ਰੱਸਾ ਜਿਹਾ ਨਾ ਇੱਥੇ ਰੱਖਦਾ, ਮੈਂ ਤਾਂ ਉਹ ਤੋਂ ਡਰਦੀ ਨਾ ਆਪਦੀ ਭਰੀ ਵੀ ਨਹੀਂ ਚੱਕ ਕੇ ਲਿਆਈ ਹੈਗੀ, ਵੀ ਜੇ ਭਰੀ ਚੱਕੂੰਗੀ ਫੇਰ ਨਾ ਮੈਨੂੰ ਕਹਿ ਦੇ ਵੀ ਸਾਡੇ ਖੇਤੋਂ ਬੰਨੀ ਆ ਤੂੰ। ਚੱਲ ਕੋਈ ਨਹੀਂ, ਕੱਲ੍ਹ ਨੂੰ ਜਾਊਂਗੀ ਦੁਬਾਰੇ। ਅੱਜ ਗਈ ਸੀਗੀ, ਅੱਜ ਮੌਸਮ ਜਿਹਾ ਸਹੀ ਸੀਗਾ, ਮੈਨੂੰ ਐਸੀ ਧੁੱਪ ਹੈ ਨਹੀਂ, ਚੱਲ ਦੋ ਗੇੜੇ ਲਾ ਲੈਂਦੀ ਲੱਕੜਾਂ ਦੇ, ਮੇਰੇ ਪੰਦਰਾਂ ਦਿਨ ਟੱਪ ਜਾਂਦੇ ਕੱਲੀ ਜਾਣੀ ਦੇ। ਚੱਲ ਕੋਈ ਨਹੀਂ, ਆਥਣੇ ਜੇ ਦੇਖੂੰਗੀ, ਦੁਬਾਰੇ ਜਾਊਂਗੀ, ਹੋਰ ਪਾਸੇ ਵਗ ਜਾਊ। ਚਾਹ ਘੁੱਟ ਬਣਾ ਕੇ ਪੀਵਾਂ।
ਚੱਲ ਹਰਪ੍ਰੀਤ ਭੈਣ ਨੂੰ ਪੁੱਛਦੀ ਆ ਦੁੱਧ ਦੀ ਘੁੱਟ। ਕਹਿੰਦੇ ਹੁੰਦੇ ਆ ਕਿਸਮਤ ਬਿਨਾਂ ਤਾਂ ਕੁਛ ਨਹੀਂ ਮਿਲਦਾ। ਐ ਸੀ ਚਾਹ ਦੀ ਘੁੱਟ ਬਣਾ ਕੇ ਪੀ ਲੂੰਗੀ। ਗੱਲ ਕਰ, ਜਿਹੜਾ ਦੁੱਧ ਰੱਖ ਕੇ ਗਈ ਸੀ, ਲੋਕਾਂ ਦੇ ਫਰਿੱਜਾਂ ਹੁੰਦੀਆਂ ਉਹਨਾਂ 'ਚ ਰੱਖ ਦਿੰਦੀ, ਇੱਥੇ ਤਾਂ ਬਾਹਰ ਪਿਆ ਸੀ, ਬਿੱਲੀ ਨੇ ਡੋਲਤਾ ਉਹ ਵੀ। ਪੁੱਛਦੀ ਆ ਭੈਣ ਨੂੰ, ਜੇ ਘੁੱਟ ਦੁੱਧ ਦੇ ਦੂਗੀ ਨਾ, ਮੈਂ ਚਾਹ ਬਣਾ ਕੇ ਪੀਂਦੀ ਹੋ ਜੂ, ਮੇਰਾ ਢਿੱਡ ਭਰ ਜੂਗਾ। ਜਾਨੀ ਆ। ਭੈਣੇ, ਹਰਪ੍ਰੀਤ ਭੈਣੇ। ਕੋਈ ਬੋਲਿਆ ਹੈ ਨਹੀਂ, ਗੇਟ ਸਾਰਾ ਹੀ ਖੁੱਲਾ ਪਿਆ, ਮੈਨੂੰ ਲੱਗਦਾ ਸਾਰੇ ਹੀ ਘਰੇ ਹੋਣਗੇ ਤਾਂ ਗੇਟ ਖੁੱਲਾ ਹੈਗਾ। ਜਾ ਕੇ ਪੁੱਛਦੀ ਆ।
ਕੌਣ ਆ?
ਭੈਣੇ ਮੈਂ ਸੀ।
ਅੱਛਾ ਮੀਤ, ਗਾਂ ਆ ਜਾ।
ਆਉਣੀ ਹੈ ਭੈਣੇ। ਭੈਣੇ ਮੈਨੂੰ ਨਾ ਘੁੱਟ ਕੇ ਦੁੱਧ ਦੇ ਦੇ, ਮੇਰੀ ਚਾਹ ਰੱਖੀ ਪਈ ਸੀ ਤੇ ਦੁੱਧ ਨਾ ਬਿੱਲੀ ਨੇ ਡੋਲਤਾ।
ਕੋਈ ਨਾ, ਬਹਿ ਜਾ ਤੂੰ।
ਮੈਂ ਤਾਂ ਜਾਨੀ ਆ ਭੈਣੇ, ਤੈਨੂੰ ਪਤਾ ਹੋਰ ਕੰਮ ਬਥੇਰੇ ਪਏ ਆ ਘਰੇ।
ਕੋਈ ਨਾ, ਕੰਮ ਤਾਂ ਹੋ ਜਾਣਗੇ, ਜਿਉਂਦੇ ਬੰਦੇ ਦੇ ਕਦੇ ਕੰਮ ਮੁੱਕੇ ਆ? ਨਾਲੇ ਮੇਰੀ ਗੱਲ ਸੁਣ, ਚਾਹ ਤਾਂ ਤੈਨੂੰ ਮੈਂ ਦੇ ਦੂੰ, ਚਾਹ ਮੇਰੀ ਧਰੀ ਪਈ ਐ, ਚਾਹ ਇੱਥੇ ਪੀ ਕੇ ਹੀ ਜਾਵੜੀ।
ਹਾਂ ਭੈਣੇ। ਚੱਲ ਅੱਛਾ ਭੈਣੇ, ਚੱਲ ਤੇਰੀ ਮਰਜ਼ੀ ਆ।
ਹਾਂ।
ਹੁਣ ਤਾਂ ਘਰੇ ਜਾ ਕੇ ਮੈਂ ਚਾਹ ਰੱਖੀ ਪਈ ਸੀ, ਬਸ ਦੁੱਧ ਪਾ ਕੇ ਪੀ ਲੈਂਦੀ।
ਕੋਈ ਨਾ, ਇੱਕ ਜਾਣੇ ਵਾਸਤੇ ਕੀ ਚਾਹ ਕਰਨੀ ਸੀ?
ਫਿਰ ਭੈਣੇ ਮੈਂ ਤਾਂ ਜਦੋਂ ਕੱਲੀ ਆ, ਕੱਲੀ ਨਹੀਂ ਚਾਹ ਕਰਕੇ ਪੀਣੀ ਹੁੰਦੀ ਹੈ।
ਕੋਈ ਨਾ, ਦੁੱਧ ਦੀ ਘੁੱਟ ਤੂੰ ਲੈ ਜੀ, ਫੇਰ ਤੇਰਾ ਡੰਗ ਲੈ ਜੂਗਾ, ਐ ਬਾਅਦ ਚ ਚਾਹ ਪੀਤੀ ਜਾਊਗੀ।
ਅੱਛਾ ਭੈਣੇ, ਚੱਲ ਭੈਣੇ ਫਿਰ ਤਾਂ ਤੂੰ ਬਾਹਲੀ ਚੰਗੀ ਆ ਸੱਚੀ, ਜਿਹੜੀ ਨੇ ਇੰਨਾ ਸੋਚਿਆ ਮੇਰੇ ਵਾਸਤੇ ਵੀ ਦੁੱਧ ਦੀ ਘੁੱਟ ਲੈ ਜਾ।
ਵੀ ਆਹ ਕੱਪੜੇ ਕੁੱਪੜੇ ਜੇ ਕਿਵੇਂ ਪਾੜੀ ਬੈਠੀ ਐ ਤੂੰ?
ਇਹ ਭੈਣੇ ਲੱਕੜਾਂ ਚੁਗਣ ਗਈ ਸੀ, ਉੱਥੇ ਕਾਸੇ 'ਚ ਫਸ ਫੁਸ ਕੇ ਪਾਟ ਗਈ ਹੋਊਗੀ, ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ, ਭਲਾ ਹੀ ਪਾਟੀ ਪਈ ਆ ਹਨਾ, ਭੈੜੀ ਲੱਗਦੀ ਹੈ। ਚੱਲ ਕੋਈ ਨਹੀਂ, ਮੈਂ ਸਿਉਂ ਲੂੰਗੀ ਇਹ ਤਾਂ ਸੂਈ ਨਾਲ।
ਉਹ ਤੂੰ ਮੈਨੂੰ ਆਖੇਂਗੀ ਵੀ ਭੈਣ ਕੀ ਕਹਿੰਦੀ ਐ।
ਹਾਂ
ਆ ਇੰਨੀ ਗਰਮੀ ਐ, ਗਰਮੀ 'ਚ ਤੂੰ ਲੱਕੜ ਬਾਲਣ ਚੁਗਣ ਜਾ ਵੜਦੀ ਐ, ਟਾਈਮ ਪਤਾ ਕਿਹੇ ਜਿਹਾ, ਜੇ ਉੱਥੇ ਚੱਕਰ ਖਾ ਕੇ ਡਿੱਗ ਪਈ ਤਾਂ ਕਿਸੇ ਨੇ ਆਏ ਨਹੀਂ ਦੱਸਣਾ ਵੀ ਭਾਈ ਮੀਤ ਸੀ ਇੱਥੇ ਪਈ।
ਭੈਣੇ ਟਾਈਮ ਤਾਂ ਮੈਨੂੰ ਵੀ ਪਤਾ ਵੀ ਗਰਮੀ ਬਹੁਤ ਜ਼ਿਆਦੇ ਆ। ਅੱਜ ਨਾ ਮੌਸਮ ਥੋੜਾ ਜਿਹਾ ਠੀਕ ਸੀਗਾ, ਮੈਂ ਕਿਹਾ ਚੱਲ ਮੈਂ ਦੋ ਭਰੀਆਂ ਲਿਆਉਣੀ ਆ, ਮੇਰੇ ਪੰਦਰਾਂ ਦਿਨ ਲੰਘ ਜਾਣਗੇ। ਤੇ ਉੱਥੇ ਜੇ ਮੈਂ ਲੱਕੜਾਂ ਅੱਜ ਚੁਗਣ ਗਈ ਨਾ, ਉੱਥੇ ਮੁੰਡਾ ਸੀ, ਮੈਨੂੰ ਐ ਨਹੀਂ ਪਤਾ ਕਿਹਦਾ ਮੁੰਡਾ ਸੀ ਉਹ, ਤੇ ਉਹਨੇ ਨਾ ਮੈਨੂੰ ਲੱਕੜਾਂ ਨਹੀਂ ਚੁਗਣ ਦਿੱਤਾ। ਕਹਿੰਦਾ ਤੂੰ ਸਾਡਾ ਲੋਹਾ ਵੇਚ ਦੇਂਗੀ, ਐਂ ਕਰ ਦੇਂਗੀ ਚੱਕ ਕੇ। ਵੀ ਦੇਖ ਭੈਣੇ, ਗਰੀਬ ਜ਼ਰੂਰ ਆ, ਚੋਰ ਥੋੜੀ ਆ ਵੀ ਜਿਹੜੇ ਅਸੀਂ ਐਂ ਚੋਰੀ ਕਰਕੇ ਕੁਛ ਵੇਚ ਦਾਂਗੇ। ਸ਼ਾਇਦ ਉਹ ਮੈਨੂੰ ਜਾਣਦਾ ਨਹੀਂ ਹੋਣਾ, ਤਾਂ ਉਹਨੇ ਤਾਂ ਨਾ ਮੈਨੂੰ ਲੱਕੜਾਂ ਦੀ ਭਰੀ ਵੀ, ਫਿਰ ਮੈਂ ਉਹ ਤੋਂ ਡਰਦੀ ਉੱਥੇ ਹੀ ਛੱਡਿਆ ਹੀ ਭੈਣੇ, ਚੱਕ ਕੇ ਨਹੀਂ ਲਈ ਹੈਗੀ।
ਮੇਰੀ ਗੱਲ ਸੁਣ ਮੀਤ, ਫਿਰ ਤੂੰ ਮੈਨੂੰ ਆਖੇਂਗੀ ਵੀ ਭੈਣ ਕਿਹੇ ਜੀ ਗੱਲ ਕਹਿੰਦੀ ਐ।
ਹੁਣ ਤਾਂ ਲੱਕੜ ਬਾਲਣ ਤਾਂ ਵੇਖ ਜਿਹੜੇ ਜੱਟ ਜ਼ਿਮੀਂਦਾਰ ਦੇ ਖੇਤ ਹੋਊਗਾ ਅਗਲਾ ਦਿੰਦਾ ਨਹੀਂ, ਕਿਉਂਕਿ ਅੱਗੇ ਤਾਂ ਹੁੰਦੇ ਸੀ ਨਰਮੇ, ਹੁਣ ਨਰਮੇ ਹੋਣੋਂ ਹਟ ਗਏ। ਜਿਹੜੇ ਬਸ ਮਾੜੇ ਮੋਟੇ ਅਗਲਾ ਦਰਖਤ ਛਾਂਗਦਾ ਉਹ ਰੱਖੀ ਰੱਖਦਾ। ਹੁਣ ਫੇਰ ਜਦੋਂ ਹੁਣ ਕਿਸੇ ਦਿਹਾੜੀਏ ਦੱਪੇ ਤੋਂ ਕੰਮ ਕਰਵਾਉਣਾ ਹੁੰਦਾ ਨਾ, ਉਦੋਂ ਅਗਲਾ ਬਾਲਣ ਵੀ ਭਾਲਦਾ। ਉਹ ਜੱਟ ਨੂੰ ਆਏ ਹੁੰਦਾ ਵੀ ਸੀਰੀ ਪਾਲੀ ਲੈ ਕੇ ਜਾਊਗਾ, ਜੱਟ ਦੀ ਜ਼ਿਮੀਂਦਾਰ ਸੋਚਦਾ ਅੱਗੇ।
ਹਾਂ ਭੈਣੇ, ਸੋਚਣਾ ਹੀ ਹੁੰਦਾ ਤਾਂ ਅਗਲੇ ਨੇ। ਚੱਲ ਕੋਈ ਗੱਲ ਨਹੀਂ ਭੈਣੇ।
ਉਹ ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ ਮੀਤ, ਊਂ ਤਾਂ ਤੂੰ ਵਿਹਲੀ ਹੈ ਹਨਾ, ਕਿਹੜਾ ਕੋਈ ਕੰਮ ਧੰਦਾ ਕਰਦੀ ਹੈ?
ਹਾਂ ਭੈਣੇ। ਕੰਮ ਧੰਦਾ ਤਾਂ ਭੈਣੇ ਮੈਂ ਨਾ ਭਾਲਦੀ ਸੀ, ਮੈਨੂੰ ਐ ਸੀਗਾ ਜੇ ਦੋ ਚਾਰ ਘਰਾਂ ਦੇ ਮੈਨੂੰ ਕੰਮ ਮਿਲ ਜਾਂਦਾ ਨਾ, ਮੇਰਾ ਟਾਈਮ ਪਾਸ ਸੋਹਣਾ ਹੋ ਜਾ ਕਰਦਾ। ਨਾਲੇ ਤਾਂ ਲੱਕੜ ਬਾਲਣ ਤਾਂ ਚੱਲ ਮੈਂ ਚੁੱਕ ਕੇ ਹੀ ਡੰਗਾ ਲਾ ਲਿਆ ਕਰਦੀ, ਜਿਹੜਾ ਸੌਦਾ ਸੱਪਾ ਨਾ ਇਹ ਵੀ ਘਰੇ ਮੁੱਕਿਆ ਰਹਿੰਦਾ, ਉਹਦੀ ਮੈਨੂੰ ਨਾ ਫਿਕਰ ਘਟ ਜਾਂਦੀ, ਹੋਰ ਤਾਂ ਕੀ ਸੀਗਾ। ਗੱਲ ਕਰ।
ਮੈਂ ਤੈਨੂੰ ਐਂ ਕਹਿੰਦੀ ਸੀ, ਸਾਡੇ ਨਾ ਪੰਜ ਛੇ ਪਸ਼ੂ ਐ,
ਹਾਂ ਭੈਣੇ।
ਤੇ ਊਂ ਤਾਂ ਮੈਂ ਪਾਥੀਆਂ ਥੋੜੀਆਂ ਜਿਹੀਆਂ ਪੱਥੀਆਂ ਤੇ ਹਨਾ, ਹੁਣ ਮੇਰੀ ਲੱਤ ਦੁਖਣ ਲੱਗ ਗਈ, ਮੈਥੋਂ ਬੈਠਿਆ ਨਹੀਂ ਜਾਂਦਾ। ਤੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਜੇ ਤੂੰ ਪਾਥੀਆਂ ਪੱਥ ਲਿਆ ਕਰੇ, ਅੱਧੀਆਂ ਪਾਥੀਆਂ ਤੂੰ ਰੱਖ ਲਿਆ ਕਰ, ਅੱਧੀਆਂ ਸਾਨੂੰ ਦੇ ਦਿਆ ਕਰ, ਨਾਲੇ ਤਾਂ ਤੇਰਾ ਡੰਗ ਲੈ ਜੂਗਾ ਤੇ ਨਾਲੇ ਖੇਤਾਂ 'ਚ ਨਹੀਂ ਜਾਈਦਾ ਹੁੰਦਾ ਭਾਈ, ਤਿਖਰ ਦੁਪਹਿਰਾ।
ਅੱਛਾ ਭੈਣੇ। ਅੱਛਾ ਭੈਣੇ। ਚੱਲ ਕੋਈ ਗੱਲ ਨਹੀਂ ਭੈਣੇ, ਜੇ ਤੂੰ ਐਂ ਕਹਿੰਦੀ ਆ ਤਾਂ ਬਾਹਲੀ ਚੰਗੀ ਗੱਲ ਆ, ਨਾਲੇ ਤਾਂ ਤੇਰਾ ਗੋਹਾ ਪੱਥਿਆ ਜਾਇਆ ਕਰੂ ਬਹਾਨੇ ਨਾਲ, ਨਾਲੇ ਮੇਰਾ ਟਾਈਮ ਪਾਸ ਹੋ ਜਾਊਗਾ। ਕੋਈ ਗੱਲ ਨਹੀਂ, ਫਿਰ ਮੈਂ ਪੱਥ ਜਾਇਆ ਕਰੂੰਗੀ ਪਾਥੀਆਂ ਤੇਰੀਆਂ।
ਹੋਰ ਨਾਲੇ ਮੇਰੀ ਗੱਲ ਸੁਣ, ਜਿਹੜਾ ਤੂੰ ਕਹਿੰਦੀ ਆ ਪੈਸਾ ਧੇਲੀ, ਇਹ ਵੀ ਮੈਨੂੰ ਕੰਮ ਵਾਲੀ ਦੀ ਲੋੜ ਹੈ, ਵੀ ਜੇ ਇੰਨਾ ਕੁ ਤੂੰ ਕੰਮ ਧੰਦਾ ਕਰ ਜੇਂਗੀ, ਉਹੋ ਜਿਹਾ ਭਾਈ ਮੈਂ ਤੈਨੂੰ ਪੈਸਾ ਟੱਕਾ ਦੇ ਦਿਆ ਕਰੂੰਗੀ। ਵੇਖ ਇਹ ਤਾਂ ਬਿਹਾਰੀ ਗੱਲ ਹੈ, ਜੇ ਇਹੋ ਜਿਹਾ ਕੰਮ ਵੇਖ ਮੈਨੂੰ ਪਸੰਦ ਆਇਆ, ਮੈਂ ਖੁਸ਼ ਹੋਊਗੀ, ਵੱਧ ਵੀ ਦੇ ਸਕਦੀ ਹਾਂ, ਤੇ ਨਹੀਂ ਫਿਰ ਕੰਮ ਵੇਖ ਕੇ ਵੀ ਚੀਜ਼।
ਦੇਖ ਭੈਣੇ, ਵੱਧ ਤਾਂ ਮੈਂ ਕਰਾਉਣੇ ਵੀ ਕੀ ਹੈ ਪੈਸੇ ਕੱਲੀ ਜਾਣੀ ਨੇ, ਮੈਨੂੰ ਤਾਂ ਐਂ ਆ ਬਸ ਢਿੱਡ ਭਰ ਜਾ ਕਰੇ ਤੇ ਕੱਪੜਾ ਲੀੜਾ ਥੋੜਾ ਜਿਹਾ ਚੱਜ ਦਾ ਪਾਉਣ ਲੱਗ ਜਾ, ਪਾਟੇ ਚਿੱਟੇ ਪਾਈ ਰੱਖਦੀ ਆ। ਤੇ ਮੈਨੂੰ ਤਾਂ ਨਾ ਤੂੰ ਦੱਸ ਦੇ ਮਹੀਨੇ ਦੇ ਕਿੰਨੇ ਦੇ ਦਿਆ ਕਰੇਂਗੀ ਤੇ ਮੈਂ ਤੇਰੇ ਕੰਮ ਤੇ ਲੱਗ ਜੂੰਗੀ। ਤੇ ਨਾਲੇ ਇੱਕ ਗੱਲ ਹੋਰ ਭੈਣੇ, ਮੈਨੂੰ ਨਾ ਇੱਕ ਦੋ ਘਰ ਹੋਰ ਪੁੱਛਦੀ, ਮੇਰਾ ਟਾਈਮ ਪਾਸ ਸੋਹਣਾ ਹੋ ਜਾਇਆ ਕਰੇ ਜਿਹੜਾ।
ਮੇਰੀ ਗੱਲ ਸੁਣ ਭਾਈ, ਹੋਰ ਕਿਸੇ ਦੇ ਜਾਏਂਗੀ, ਇੰਨੀ ਕਿ ਤੂੰ ਉਹ ਖਾਨੀ ਐ, ਕੋਈ ਚੰਗੇ ਬਦਾਮ ਬਦੂਮ ਖਾਨੀ ਐ ਵੀ ਤੂੰ ਇੰਨਾ ਕੰਮ ਕਰ ਦੇਂਗੀ। ਸਾਡੇ ਕੰਮ ਕਰਦੇ ਇੰਨਾ ਹੀ ਬਹੁਤ ਐ। ਇੰਨਾ ਕੰਮ ਜੇ ਸਾਡੇ ਘਰ ਦਾ ਕੰਮ ਚੱਕ ਲੇਂਗੀ ਨਾ, ਸਾਡੇ ਹੁਣ ਰਿਸ਼ਤੇਦਾਰ ਭੈਣ ਭਾਈ ਕੋਈ ਨਾ ਕੋਈ ਰਿਸ਼ਤੇਦਾਰ ਆਇਆ ਹੀ ਰਹਿੰਦਾ। ਤੇ ਨਾਲੇ ਤੈਨੂੰ ਪਤਾ ਹੈ, ਜੇ ਤੂੰ ਕੰਮ ਬਾਹਲੇ ਕੰਮਾਂ ਨੂੰ ਜੱਫੇ ਪਾਏਂਗੀ, ਨਾਲੇ ਤਾਂ ਭਾਈ ਉਹੋ ਜਿਹੀ ਦੇਹ ਨਹੀਂ ਰਹਿੰਦੀ ਤੇ ਨਾ ਹੀ ਉਹੋ ਜਿਹਾ ਕੰਮ ਹੋਵੇ।
ਦੇ ਤਾਂ ਨਹੀਂ ਰਹਿੰਦੀ ਭੈਣੇ।
ਭੱਜੀ ਭਜਾਉਂਦੀ ਵੇਖ ਤੂੰ ਝਾੜੂ ਲਾ ਕੇ ਜਾਇਆ ਕਰੇਂਗੀ, ਵੇਖ ਮੀਤ ਉਹ ਨਾ ਤਾਂ ਮੈਨੂੰ ਪਸੰਦ ਆਉਣਾ, ਫਿਰ ਤੂੰ ਮੈਨੂੰ ਕਹੇਂਗੀ ਵੀ ਭੈਣ ਨਗੋਚਾ ਕੱਢਦੀ ਐ। ਕੰਮ ਤਾਂ ਇੱਕ ਥਾਂ ਹੀ ਕਰ ਲੇ ਬੰਦਾ ਨਾ ਜੱਚ ਕੇ, ਇੱਕ ਥਾਂ ਹੀ ਚੰਗਾ ਹੁੰਦਾ।
ਚੱਲ ਭੈਣੇ ਕੋਈ ਨਹੀਂ, ਫਿਰ ਮੈਂ ਚੱਲ ਤੇਰੇ ਤਾਂ ਕੰਮ ਤੇ ਆਇਆ ਕਰੂੰਗੀ, ਬਾਅਦ ਦੀ ਬਾਅਦ ਨਾ ਦੇਖੀ ਜਾਊ, ਐਨਾ ਵੀ ਮੇਰਾ ਟਾਈਮ ਪਾਸ ਹੋਣ ਲੱਗ ਜੂ ਸੋਹਣਾ। ਹੁਣ ਨਾ ਸੱਚੀ।
ਕੱਲੀ ਜਾਣੀ ਹੈਗੀ ਆੜਿਆ, ਤੂੰ ਬਾਹਲੇ ਕੰਮਾਂ ਨੂੰ ਜੱਫੇ ਪਾਏਂਗੀ, ਦੁਖੀ ਹੋਏਂਗੀ, ਕੀ ਲੈਣਾ। ਹੁਣ ਵੀ ਤੂੰ ਵਿਹਲੀ ਤੁਰੀ ਫਿਰਦੀ ਐ, ਹੁਣ ਵੀ ਕਿਤੇ ਲੱਕੜ ਬਾਲਣ ਤੋਂ ਚੁਗਣ ਜਾਵੜੀ, ਉਹ ਕੰਮ ਤੋਂ ਤੇਰਾ ਖਹਿੜਾ ਛੁੱਟ ਜੂਗਾ। ਇੱਕ ਕੰਮ ਕਰ ਲੈ ਭੈਣ।
ਮੈਂ ਤੈਨੂੰ ਚੰਗੀ ਮੱਤੀ ਦਿੰਨੀ ਆ, ਆ ਜਾ ਮੈਂ ਤੈਨੂੰ ਚਾਹ ਪਿਆਵਾਂ, ਨਾਲੇ ਮੈਂ ਵੀ ਪੀ ਲੈਣੀ ਆ।
ਚਾਹ ਚੱਲ ਮੈਂ ਘਰੇ ਪੀ ਲੈਂਦੀ ਭੈਣੇ।
ਨਹੀਂ ਕੋਈ ਨਾ, ਤੇਰੇ ਪੱਜ ਨਾਲ ਮੈਂ ਪੀ ਲੂੰਗੀ।
ਚੱਲ ਭੈਣੇ।
ਤੇਰਾ ਬਾਈ ਕਿਹੜਾ ਘਰੇ ਖੜਦਾ ਹੈ?
ਅੱਛਾ ਕੱਲੀ ਹੈ ਤੂੰ?
ਹੋਰ ਕੱਲੀ ਐ ਮੈਂ, ਆ ਜਾ ਨਾਲੇ ਤੈਨੂੰ ਦੁੱਧ ਦੀ ਘੁੱਟ ਪਾ ਦੂੰ।
ਚੱਲ ਚੱਲ ਭੈਣੇ।
ਹੋਰ ਲੈ ਮੀਤ, ਆ ਲੈ ਦੁੱਧ।
ਲੈ ਭੈਣੇ, ਚੱਲ ਕੋਈ ਨਹੀਂ, ਫਿਰ ਮੈਂ ਕੱਲ ਤੋਂ ਆ ਜਾਇਆ ਕਰੂੰਗੀ।
ਕੋਈ ਨਾ, ਆ ਜਾ ਕਰ ਕੱਲ ਤੋਂ।
ਚੰਗਾ ਭੈਣੇ, ਮੈਂ ਜਾਂਦੀ ਹਾਂ। ਸਤਿ ਸ਼੍ਰੀ ਅਕਾਲ ਬਾਈ।
ਚੰਗਾ।
ਰੱਸੀ ਓਏ, ਇਹ ਕੁੜੀ ਕਿਵੇਂ ਦੁੱਧ ਲੈਣ ਆਈ ਸੀ?
ਇਹ ਤਾਂ ਆ ਗਈ ਉਹੀ ਵਿਚਾਰੀ ਤੁਰਦੀ ਫਿਰਦੀ, ਤੈਨੂੰ ਪਤਾ ਹੀ ਹੈ।
ਉਹੀ ਵਿਚਾਰੀ ਤੁਰਦੀ ਫਿਰਦੀ ਆ ਗਈ। ਅੱਛਾ, ਕੀ ਕਰਨਾ ਸੀ ਤਾਂ ਵੀ ਕੋਈ ਕੰਮ ਤਾਂ ਆਈ ਹੋਊਗੀ। ਕੀ ਕਰੀ ਜਾਂਦੀ ਇਹ? ਕਹਿੰਦੀ ਕੰਮ ਕੰਮ ਤੇ ਕੀ ਕਹੀ ਜਾਂਦੀ?
ਮੈਂ ਇਹਨੂੰ ਆਏਂ ਕਿਹਾ ਸੀ ਸੱਚ, ਮੈਂ ਕਿਹਾ ਵੀ ਭਾਈ ਕੱਲ ਤੋਂ ਕੰਮ ਤੇ ਆ ਜੀ।
ਹਾਂ,
ਉਹ ਮੈਨੂੰ ਆਏਂ ਕਹਿੰਦੀ ਸੀ ਵੀ ਭੈਣੇ ਕੱਲ ਨੂੰ ਮੈਂ ਟਾਈਮ ਨਾਲ ਕੰਮ ਤੇ ਆ ਜੂ।
ਕਾਹਤੋਂ ਕੰਮ ਤੇ ਕੀ? ਆਪਣੇ ਕਿੰਨਾ ਕੰਮ ਹੈ ਘਰੇ?
ਤੈਨੂੰ ਲੱਗਦਾ ਵੀ ਕਿੰਨਾ ਕੁ ਕੰਮ ਹੈ, ਆਪ ਤਾਂ ਖੇਤ ਉੱਡੇ ਜਾਂਦਾ। ਤੈਨੂੰ ਪਤਾ ਨਾ ਜੇ ਕਿਤੇ ਕਿਸੇ ਦੇ ਘਰੇ ਜਾਣਾ ਹੋਵੇ ਤਾਂ ਤਾਂ ਮੈਂ ਔਖੀ ਹੋ ਜਾਂਦੀ ਐ। ਮੈਨੂੰ ਘਰ ਦਾ ਕੰਮ ਕਰਾਂ ਕਿ ਕਿਸੇ ਦੇ ਜਾਵਾਂ?
ਉਹ ਜਾਣ ਨੂੰ ਕੋਈ ਗੱਲ ਨਹੀਂ ਹੁੰਦੀ, ਆਏ ਸਾਰਾ ਪੰਦਰਾਂ ਦਿਨ ਦਾ ਕੰਮ ਹੈ, ਇਹ ਤੋਂ ਵਿਹਲੇ ਆਪਾਂ ਖੇਤ ਬੰਨੇ ਦਾ ਕੰਮ ਨਿਬੜ ਜੂ, ਝੋਨਾ ਆਪਾਂ ਲੱਗ ਜੂ, ਆਪਾਂ ਦੱਸ ਗਈ ਇਹੀ ਤਾਂ ਨਾ ਕੋਈ ਕੰਮ ਵਾਲੀ ਰੱਖ ਲੈਂਦੇ, ਕਹਿੰਦੇ ਕੰਮ ਵਾਲੀ ਹੈ ਲੱਗੇ ਸਾਡੇ ਨਾਲ, ਫਿਰ ਛੇ ਮਹੀਨੇ ਵਿਹਲੇ ਆਪਾਂ।
ਫਿਰ ਅੱਛਾ ਆਪਾਂ ਵਿਹਲੇ ਆ, ਐਂ ਕਹੋ ਮਾਲਕੋ ਵੀ ਤੁਸੀਂ ਵਿਹਲੇ ਹੋ, ਮੈਂ ਨਹੀਂ ਨਾ ਵਿਹਲੀ।
ਤੇ ਤੁਸੀਂ ਕੀ ਹਾਲ ਜੋੜਦੇ ਹੋ
ਤੁਸੀਂ ਕਿਹੜਾ ਫਿਰ ਮੇਰੀਆਂ ਰੋਟੀਆਂ ਥੱਪ ਦਿਆ ਕਰੋਗੇ ਕਿ ਜਵਾਕਾਂ ਦੀ ਵਰਦੀ ਧੋ ਦਿਆ ਕਰੋਗੇ, ਪੋਚੇ ਲਾ ਦਿਆ ਕਰੋਗੇ, ਕਿੰਨੇ ਕੰਮ ਹੈ।
ਯਾਰ? ਐਡਾ ਕਿੱਡਾ ਕੁ ਕੰਮ ਹੈ ਇਹ, ਪੋਚੇ ਧੋਣਾ, ਕੱਪੜੇ ਧੋਣਾ, ਦੋ ਰੋਟੀਆਂ। ਆਪਣੇ ਕੋਲ ਬੜਾ ਵੱਡਾ ਆਪਣਾ ਟੱਬਰ ਨਹੀਂ, ਸੀਰੀ ਪਾਲੀ ਆਪਣਾ ਮਹੀਨਾ ਰਹੂਗਾ, ਮੁੜ ਕੇ ਆਪਦੇ ਇੱਕ ਪੱਕਾ ਰੱਖਿਆ ਹੋਇਆ, ਕੋਈ ਸੀਰੀ ਪਾਲੀ ਨਹੀਂ ਆਪਣੇ। ਉਹ ਬੰਦਾ ਮਹੀਨਾ ਜਿੰਨਾ ਝੋਨਾ ਨਹੀਂ ਪਲਦਾ, ਉਦੋਂ ਵਿਹਲਾ ਹੈ।
ਬਾਕੀ ਤੈਨੂੰ ਵੀ ਪਤਾ ਮੇਰੀ ਢੂਈ ਦੁਖਦੀ ਐ, ਤੇ ਉਹਨੇ ਡਾਕਟਰ ਨੇ ਕਿਹਾ ਵੀ ਜੇ ਭਾਈ ਬੰਨਣ ਰੱਖ ਲੇਗੀ ਮਹੀਨੇ ਦਾ ਤਾਂ ਭਾਈ ਚੰਗੀ ਰਹੇਗੀ।
ਉਹ ਯਾਰ ਫਿਰ ਉਹੀ ਗੱਲਾਂ, ਤੁਹਾਡੇ ਕੰਮ ਵੇਲੇ ਜਾਂ ਜਦੋਂ ਕੰਮ ਹੁੰਦਾ ਉਦੋਂ ਢੂਹੀ ਨੂੰ ਦੁਖਣ ਲੱਗ ਜਾਂਦੀ ਆ। ਉਦੋਂ ਪਹਿਲਾਂ ਜਦੋਂ ਚਾਰ ਮਹੀਨੇ ਹੈਗਾ ਸੀ ਉਦੋਂ ਕੁਝ ਨਹੀਂ ਦੁਖਿਆ, ਦੇਖ ਹੁਣ ਤੇਰੀ ਢੂਹੀ ਦੁਖਣ ਲੱਗ ਗਿਆ ਵੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਖੇਤ ਕੰਮ ਹੈ ਪੰਦਰਾਂ ਦਿਨਾਂ ਮਹੀਨਾ, ਹੁਣ ਤੇਰੀ ਢੂਹੀ ਦੁਖਣ ਲੱਗ ਗਈ ਹੋਣੀ ਵੀ ਹੁਣ ਕੰਮ ਆਈ ਰੱਖ ਲਓ, ਬਸ ਇਹੀ ਕੰਮ ਹੈ ਤੁਹਾਡੇ ਕੋਲ ਤਾਂ।
ਆਪ ਕਿਵੇਂ ਝੋਨੇ ਵੇਲੇ ਬੰਦਾ ਰੱਖ ਲੈਣਾ ਐਕਸਟਰਾ, ਹੁਣ ਜੇ ਮੈਂ ਕੰਮ ਤੇ ਬੁੜੀ ਰੱਖ ਲਈ, ਉਹ ਇਹੋ ਜੀ ਤਾਂ ਉਹ ਹੈ ਵੀ ਨਹੀਂ ਵਿਚਾਰੀ।
ਉਹ ਬੰਦੇ ਬੰਦੇ ਦਾ ਕਿਹੜਾ ਕੋਈ ਚੱਕਰ ਆਉਣਾ, ਅੱਗੇ ਕਿਹੜਾ ਕੋਈ ਰੋਟੀ ਪਾਣੀ ਦਾ ਹੁਣ ਵਾਲਾ ਵਿੱਚ ਹੀ ਕਰ ਲੈਣਾ, ਦੋ ਪੈਸੇ ਉਹਨੂੰ ਦੇ ਦੇਣਾ ਮੈਂ ਉਹਦਾ ਮਾਰਾ ਵੀ ਇਹੀ ਗੱਲ ਨਹੀਂ ਹੁੰਦੀ ਹੁੰਦੀ ਗੱਲ ਕਰ, ਐਵੇਂ ਹੀ ਖਰਚ ਵਧਾਈ ਜਾਂਦੇ, ਕੋਈ ਗੱਲ ਨਹੀਂ ਕੋਈ ਬਾਤ ਨਹੀਂ। ਮੈਂ ਤਾਂ ਤੈਨੂੰ ਗੱਲ ਕਹਿਣਾ ਵੀ ਇਹ ਗੱਲ 'ਚ ਕੋਈ ਦਮ ਨਹੀਂ।
ਤੇ ਜਿਹੜੀ ਤੁਸੀਂ ਹੱਥ ਨੇ ਦਾਰੂ ਪੀਂਦੇ, ਮੈਂ ਕਿਹੜਾ ਉਹ ਗਿਣਦੀ ਆ।
ਓ ਯਾਰ ਦਾਰੂਆਂ ਦੇ ਤੇਰੇ ਨਾਲ ਉਹਦਾ ਕੀ ਸੰਬੰਧ ਆ? ਮੈਂ ਤੈਨੂੰ ਦੱਸਾਂ, ਮੈਂ ਕੋਈ ਪੈਸਾ ਨਹੀਂ ਦੇਣਾ, ਆਪਦੇ ਕੋਲੋਂ ਦੇਣੇ ਹੋਏ ਦੇ ਦੀ, ਮੇਰੇ ਕੋਲ ਕੋਈ ਪੈਸਾ ਨਹੀਂ ਹੈ, ਮੈਂ ਬੇਫਾਲਤੂ ਖਰਚ ਵਧਾਈ ਨਹੀਂ ਹੈ। ਜੋ ਤੈਨੂੰ ਕਿਹੜਾ ਕਹਿੰਦਾ ਵੀ ਕੋਈ ਬੁੱਢੀ ਨਹੀਂ ਰੱਖਣੀ, ਬਸ ਆਪਦੇ ਦੋ ਪਕਾ ਲਿਆ ਕਰ, ਖਾ ਲਿਆ ਕਰ, ਸਾਡੇ ਕੋਈ ਲੋੜ ਨਹੀਂ। ਉਹ ਬੰਦੇ ਬਸ ਉਹ ਆਪਦੀ ਰੋਟੀ ਉਹਨਾਂ ਦੀ ਆਪਦੀ ਹੁੰਦੀ ਹੈ, ਕੋਈ ਨਹੀਂ ਚਾਹ ਪਾਣੀ ਕਰਨਾ ਕੱਲਾ ਗੈਸ ਤੇ।
ਮੈਂ ਆਪਦੇ ਕੋਲੋਂ ਕਿਹੜੇ ਪੈਸੇ ਦੇ ਦਾਂ? ਮੈਨੂੰ ਕੀ ਤੂੰ ਠੇਕਾ ਹਿੱਸਾ ਦਿੰਨਾ ਵੀ ਮੈਂ ਆਪਦੇ ਕੋਲੋਂ ਦੇ ਦਾਂ? ਚਾਰ
ਫਿਰ ਬਸ ਫਿਰ ਮੈਂ ਮੈਂ ਨਹੀਂ ਲੱਗ ਲੱਗਣ ਦਿੰਦਾ ਵੀ ਜੇ ਆਪਦੀ ਰੋਟੀ ਵੀ ਨਹੀਂ ਪਕਾ ਸਕਦਾ ਬੰਦਾ। ਹੁਣ ਜੇ ਤਾਂ ਮੈਂ ਤੈਨੂੰ ਐ ਕਹਾਂ ਵੀ ਬੰਦਿਆਂ ਦੀ ਰੋਟੀ ਐ ਕੋਈ ਝੋਨੇ ਆ ਜਾਂਦੀ, ਉਹ ਆਪਦੇ ਘਰੋਂ ਲਿਆਉਂਦੇ। ਦੱਸ ਗਈ ਰੋਟੀ ਕੱਲੀ ਚਾਹ ਕਰਨੀ ਹੈ, ਗੈਸ ਤੇ ਕਰਨੀ ਹੈ, ਕਾਹਦੇ ਵਾਸਤੇ? ਆਹ ਪੋਚੇ ਤੂੰ ਰੋਜ਼ ਲਾਉਣੀ ਲਾਉਣੀ ਹੈ, ਇਹ ਵਰਦੀ ਵੀ ਰੋਜ਼ ਧੋਣੀ ਧੋਣੀ ਹੈ। ਬਈ ਦੱਸ ਕੰਮ ਕਿਹੜਾ ਐਕਸਟਰਾ ਕੰਮ ਦੇ ਕਾਹਦੇ ਵਾਸਤੇ ਰੱਖੀ ਆ ਉਹ?
ਮੇਰੀ ਗੱਲ ਸੁਣ ਲਾ, ਮੈਂ ਬੁੜੀ ਨਹੀਂ ਪਰ ਰੱਖਦੀ ਤੇ ਤੈਨੂੰ ਹੱਥ ਨੇ ਗਲਾਸੀ ਮੈਂ ਵੀ ਨਹੀਂ ਖੜਕਾਉਣ ਦਿੰਦੀ।
ਹਾਂ।
ਵੇਖ ਲੈਨੇ ਆ ਫਿਰ ਕਿਵੇਂ।
ਨਾ ਦੇਖ ਖੜਕਾਉਣ, ਤੁਰੀ ਫਿਰਦੀ ਰਹੇ ਵੀ ਕੜਾਸੀਆਂ ਖੜਕਾਉਣੋਂ ਹਟਾ ਦੇਂਗੀ ਤੂੰ ਮੈਨੂੰ। ਤੂੰ ਤਾਂ ਕੱਲ ਨੂੰ ਕੁਛ ਹੋਰ ਕਹੇਂਗੀ, ਹੋਰ ਨਾ ਮੈਥੋਂ ਜਾ ਭੰਗ ਟਾਲੀ।
ਲੈ ਆਹ ਤਾਂ ਨਾ ਵਧੀਆ ਕਰਤਾ ਭੈਣ ਨੇ, ਮੇਰੇ ਲਈ ਸੌਖਾ ਹੋ ਗਿਆ। ਪਾਥੀਆਂ ਅੰਦਰ ਸਾਂਭਤੀਆਂ, ਆ ਚਾਰ ਪਾਥੀਆਂ ਚੁੱਲ੍ਹੇ ਮੂਹਰੇ ਰਹਿ ਜਾਂਦੀਆਂ, ਇਹਨਾਂ ਨਾਲ ਹੀ ਮੇਰੇ ਤਾਂ ਦੋ ਦਿਨ ਨਿਕਲ ਜਾਣਗੇ। ਮੈਨੂੰ ਤਾਂ ਬੜਾ ਹੀ ਖੁਸ਼ੀ ਹੋਈ, ਮੇਰਾ ਟਾਈਮ ਨਾ ਸੌਖਾ ਪਾਸ ਹੋਣ ਲੱਗ ਜੂਗਾ ਹੁਣ। ਨਹੀਂ ਤਾਂ ਬਾਹਲੀ ਤੰਗ ਹੁੰਦੀ ਸੀ, ਕਿੱਥੇ ਲੱਕੜਾਂ ਚੁਗਣ ਜਾਣਾ ਪੈਂਦਾ ਸੀ, ਸਾਰਾ ਦਿਨ ਖੱਪਦੀ ਸੀਗੀ, ਉੱਥੋਂ ਆ ਕੇ ਫੇਰ ਥੱਕ ਜਾਂਦੀ ਸੀ, ਕਦੇ ਬੁਖਾਰ ਚੜ੍ਹ ਜਾਂਦਾ ਸੀ। ਰੋਜ਼-ਰੋਜ਼ ਗੋਲੀਆਂ ਲੈ ਲੈ ਕੇ ਵੀ ਨਾ ਕੋਈ ਤੰਤ ਨਹੀਂ ਹੈਗਾ ਦਵਾਈਆਂ 'ਚ। ਚਲ ਕੋਈ ਨਹੀਂ, ਹੁਣ ਚਾਹ ਤਾਂ ਮੈਂ ਉੱਧਰ ਪੀ ਆਈ, ਆਥਣ ਵਾਸਤੇ ਰੱਖ ਦਿੰਦੀ ਆ ਚੁੱਲ੍ਹੇ ਮੂਹਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਹੋਰ ਬਾਈ ਠੀਕ ਹੈ? ਇੱਕ ਤੇਰੇ ਘਰ ਵਾਲਾ ਜਿਹੜਾ ਬਾਹਰ ਗਿਆ ਸੀ ਤੇ ਉਹਦਾ ਕੋਈ ਪਤਾ ਲੱਗਿਆ ਕੁਛ?
ਹਾਂ ਬਾਈ। ਨਾ ਬਾਈ, ਉਹਦਾ ਤਾਂ ਕੁਛ ਨਹੀਂ ਪਤਾ ਲੱਗਿਆ ਹੈਗਾ। ਜੇ ਉਹਦਾ ਪਤਾ ਲੱਗ ਜਾਂਦਾ ਤਾਂ ਆਹ ਦਿਨ ਨਾ ਦੇਖਣੇ ਪੈਂਦੇ।
ਉਦੋਂ ਬਥੇਰਾ ਉਹਨੂੰ ਮੈਂ ਸਮਝਾਉਂਦਾ ਹੁੰਦਾ ਸੀ ਵੀ ਇੱਥੇ ਆਪਣੇ ਪਿੰਡ ਵਰਗੀ ਰੀਸ ਨਹੀਂ ਓਏ, ਤੂੰ ਇੱਥੇ ਕੰਮ ਚੰਗਾ ਭਲਾ ਕਰਦਾ। ਗੱਲ ਕਰ, ਉਹਦੇ ਇੱਕ ਹੀ ਕੀੜਾ ਸੀ ਵੀ ਮੈਂ ਤਾਂ ਬਾਹਰ ਜਾਣਾ, ਬਾਹਰ ਜਾਣਾ। ਉਹ ਮੈਂ ਕਿਹਾ ਬਾਹਰ ਇੰਨਾ ਜਾਣਾ ਕੋਈ ਸੌਖਾ ਨਹੀਂ ਹੁੰਦਾ ਹੁੰਦਾ ਬਾਹਰ ਕਮਾਈ ਕਰਨੀ ਬਥੇਰੀ ਔਖੀ ਹੈ।
ਇਹ ਤਾਂ ਗੱਲ ਹੈਗੀ ਹੈ ਬਾਈ, ਬਾਹਰਲੇ ਦੇਸ਼ਾਂ ਨੇ ਤਾਂ ਨਾ ਇੱਧਰਲੇ ਪੰਜਾਬ ਦੇ ਕਈ ਘਰ ਉਜਾੜ ਕੇ ਰੱਖਤੇ ਆ।
ਹੂੰ
ਕੋਈ ਉੱਧਰ ਜਾ ਕੇ ਵਿਆਹ ਕਰਾ ਲੈਂਦਾ ਤੇ ਇਹਨਾਂ ਦਾ ਊਂ ਹੀ ਨਹੀਂ ਪਤਾ ਲੱਗਿਆ, ਬਸ ਲਾਪਤਾ ਹੀ ਹੋ ਗਏ ਬਾਈ।
ਪਤਾ ਤਾਂ ਕੀ ਨਹੀਂ ਲੱਗਿਆ ਹੋਣਾ, ਪਤਾ ਤਾਂ ਉਹਦਾ ਮੰਨ ਕੇ ਚਲੋ ਉੱਥੇ ਤਾਂ ਬੰਦਾ ਮਜਬੂਰ ਹੋ ਜਾਂਦਾ, ਵਿਆਹ ਵਿਆਹ ਤਾਂ ਉੱਥੇ ਨਹੀਂ ਪਤਾ ਉਹ ਕਰਾਈ ਬੈਠਾ ਹੋਵੇ ਭਾਈ। ਇਹ ਗੱਲਾਂ ਦਾ ਕਿਹੜਾ ਕੋਈ ਯਕੀਨ ਹੈ, ਜਦੋਂ ਤੁਹਾਨੂੰ ਕੋਈ ਪਤਾ ਹੀ ਨਹੀਂ ਤਾਂ ਹੀ ਨਾ ਫੋਨ ਕਰਦਾ ਹੋਵੇ। ਜੇ ਕੋਈ ਕਿਸੇ ਗੱਲ ਦਾ ਉੱਥੇ ਅਸਲ ਬੰਦਾ ਮਜਬੂਰ ਵੀ ਹੋ ਜਾਂਦਾ, ਜਦੋਂ ਬੰਦਾ ਮਜਬੂਰ ਹੋ ਜਾਂਦਾ ਫਿਰ ਸਾਰੇ ਕਦਮ ਚੱਕਣੇ ਪੈ ਜਾਂਦੇ ਆ।
ਉਹ ਤਾਂ ਠੀਕ ਹੈ ਬਾਈ, ਉਹ ਤਾਂ ਹੁਣ ਉਹ ਰੱਬ ਨੂੰ ਹੀ ਪਤਾ ਵੀ ਉਹਨੇ ਵਿਆਹ ਕਰਾਇਆ ਜਾਂ ਉਹਦੇ ਨਾਲ ਕੋਈ ਭਾਣਾ ਵਰਤ ਗਿਆ।
ਹਾਂ,
ਮੈਂ ਤਾਂ ਉਹਦੇ ਬਾਰੇ ਕੁਛ ਨਹੀਂ ਕਹਿ ਸਕਦੀ ਹੁਣ, ਬਸ ਮੈਂ ਆਪਦਾ ਟਾਈਮ ਪਾਸ ਕਰੀ ਜਾਂਦੀ ਹਾਂ। ਭੈਣ ਕਹਿੰਦੀ ਸੀਗੀ ਵੀ ਗੋਹਾ ਕੂੜਾ ਜਾਂ ਸਿੱਟ ਜਿਆ ਕਰੀ, ਨਾਲੇ ਕਹਿੰਦੀ ਪਾਥੀਆਂ ਪੱਥ ਲਿਆ ਕਰੀ, ਵਿੱਚੋਂ ਪਾਥੀਆਂ ਲੈ ਜਾ ਕਰੀ। ਮੈਂ ਤਾਂ ਤਾਂ ਆ ਗਈ ਸੀਗੀ ਬਾਈ।
ਉਹ ਤਾਂ ਗੱਲ ਕੁੜੀਏ ਤੂੰ ਆ ਗਈ ਸੀ, ਗੱਲ ਕਰ, ਭੈਣ ਤੇਰੀ ਕਹਿੰਦੀ ਸੀ ਆਪਣਾ ਕੁਛ ਕਹੇ ਨਾ ਕਹੇ, ਗੱਲ ਕਰ, ਸਾਡੇ ਨਾ ਇੰਨਾ ਕੰਮ ਹੁੰਦਾ ਨਹੀਂ ਕੁੜੀਏ।
ਅੱਛਾ ਬਾਈ।
ਹਾਂ, ਕੰਮ ਤਾਂ ਸਾਡਾ ਮਾੜਾ ਮੋਟਾ ਕੋਈ ਦੋ ਚਾਰ ਦਿਨਾਂ ਦੀ ਖੇਡ ਆ, ਚੱਲ ਕਿਤੇ ਬੰਦੇ ਨੇ ਉਹ ਕਰ ਲਈ, ਮੁੜ ਕੇ ਸਾਡੇ ਕੋਈ ਕੰਮ ਨਹੀਂ ਹੋਣਾ। ਮੁੜ ਕੇ ਮੈਂ ਦੱਸ ਉਹਨੂੰ ਵੀਹ ਵਾਰੀ ਸਮਝਾਇਆ ਵੀ ਵੀ ਕੰਮ ਤੇ ਤੂੰ ਦੱਸ ਕਾਹਦੇ ਵਾਸਤੇ ਰੱਖਣੀ, ਜੇ ਤਾਂ ਆਪਣੇ ਕੋਈ ਬਾਹਲਾ ਕੰਮ ਹੋਵੇ ਫਿਰ ਤਾਂ ਹੁੰਦਾ, ਸਾਡੇ ਤਾਂ ਕੰਮ ਹੈ ਨਹੀਂ ਥੋੜਾ ਘਣਾ, ਤੂੰ ਕੰਮ ਕਿਤੇ ਹੋਰ ਦੇਖ ਕੁੜੀਏ।
ਠੀਕ ਹੈ ਬਾਈ, ਕੋਈ ਨਹੀਂ, ਹੋਰ ਕਿਤੇ ਦੇ।
ਹਾਂ, ਇਹ ਤਾਂ ਹੋਰ ਐਵੇਂ ਕਹੀ ਜਾਂਦੀ ਐ ਇਹ ਵੀ ਐਂ ਕਰ ਦੂੰ, ਫਲਾਨਾ ਕਰ ਦੂੰ, ਕੰਮ ਤਾਂ ਆਪਣਾ ਲੋਟ ਨਹੀਂ ਆਉਣਾ, ਤੂੰ ਹੋਰ ਪਾਸੇ ਦੇਖ ਲਈ ਕੰਮ, ਚੰਗਾ?
ਠੀਕ ਹੈ ਬਾਈ, ਕੋਈ ਨਹੀਂ।
ਹਾਂ,
ਚੱਲ ਅੱਜ ਮੈਂ ਆਈ ਹਾਂ ਬਾਈ, ਅੱਜ ਦਾ ਦਿਨ ਮੈਂ ਕਰ ਜਾਂਦੀ।
ਅੱਜ ਦਾ ਕਰ ਲੈ, ਕੋਈ ਗੱਲ ਨਹੀਂ, ਕਰ ਜਾ, ਕੱਲ ਤੋਂ ਆਪਦਾ ਕਿਤੇ ਹੋਰ ਦੇਖ ਲਈ।
ਠੀਕ ਹੈ ਬਾਈ। ਠੀਕ ਹੈ ਬਾਈ।
ਐਵੇਂ ਕਿ ਬੇਫਾਲਤੂ ਗੱਲਾਂ, ਐਵੇਂ ਇਹ ਗੱਲਾਂ 'ਚ ਕੋਈ ਤੰਤ ਨਹੀਂ।
ਮੀਤ, ਮੈਂ ਨਾ ਰੋਟੀ ਬਣਾ ਲਈ ਤੇ ਤੂੰ ਰੋਟੀ ਖਾ ਲਾ।
ਹਾਂ ਭੈਣੇ। ਰੋਟੀ ਤਾਂ ਭੈਣੇ ਕੋਈ ਨਹੀਂ, ਮੈਂ ਘਰੇ ਜਾ ਕੇ ਖਾ ਲੂੰਗੀ। ਨਾਲੇ ਭੈਣੇ ਮੈਂ ਤੈਨੂੰ ਨਾ ਐਂ ਕਹਿੰਦੀ ਸੀ ਵੀ ਬਾਈ ਮੈਨੂੰ ਐਂ ਕਹਿੰਦਾ ਸੀ ਵੀ ਕੰਮ ਦੀ ਸਾਨੂੰ ਤਾਂ ਲੋੜ ਨਹੀਂ ਹੈਗੀ, ਵੀ ਇੰਨਾ ਸਾਡੇ ਕਿੰਨਾ ਕੁ ਕੰਮ ਆ, ਵੀ ਆਪੇ ਕਰ ਲਿਆ ਕਰੂਗੀ ਹਰਪ੍ਰੀਤ।
ਹਾਂ।
ਤੇ ਤਾਂ ਕਰਕੇ ਭੈਣੇ ਵੀ ਮੈਂ ਨਾ ਆਇਆ ਨਹੀਂ ਕਰਦੀ ਕੱਲ ਤੋਂ, ਕਿਉਂਕਿ ਮੈਂ ਨਹੀਂ ਚਾਹੁੰਦੀ ਹੈਗੀ ਮੇਰਾ ਕਰਕੇ ਤੁਹਾਡੇ ਘਰੇ ਕਲੇਸ਼ ਪਵੇ।
ਮੇਰੀ ਗੱਲ ਸੁਣ ਮੀਤ, ਬੰਦਿਆਂ ਨੂੰ ਨਹੀਂ ਪਤਾ ਹੁੰਦਾ। ਕੋਈ ਗੱਲ ਨਹੀਂ, ਤੇਰੇ ਬਾਈ ਨੇ ਜੇ ਤੈਨੂੰ ਆਹ ਗੱਲ ਕਹਿਤੀ ਨਾ, ਤੇ ਤੇਰੇ ਬਾਈ ਨਾਲ ਤਾਂ ਮੈਂ ਗੱਲ ਕਰ ਲੂੰਗੀ।
ਨਾ ਨਾ ਭੈਣੇ, ਕੋਈ ਗੱਲ ਨਾ ਕਰੀ, ਬਸ ਕੋਈ ਨਹੀਂ। ਹੁਣ ਜਿਹੜਾ ਕੁਛ ਬਾਈ ਕਹਿੰਦਾ ਸਹੀ ਕਹਿੰਦਾ, ਕਿਉਂਕਿ ਘਰ ਤਾਂ ਬੰਦਿਆਂ ਨੇ ਤੋਰਨੇ ਹੁੰਦੇ ਆ। ਕਹਿੰਦੇ ਹੁੰਦੇ ਆ, ਔਰਤ ਤਾਂ ਇੱਕ ਘਰੇ ਬਹਿ ਕੇ ਖਾਣ ਵਾਲੀ ਹੁੰਦੀ ਹੈ, ਕਮਾਈ ਤਾਂ ਬੰਦੇ ਨੇ ਕਰਨੀ ਹੈ। ਜੇ ਉਹਨੂੰ ਦੀਂਦਾ ਹੋਊਗਾ, ਉਹਦਾ ਹੱਥ ਨਹੀਂ ਪੈਂਦਾ ਹੋਣਾ ਖਰਚਾ ਦੇਣ ਨੂੰ ਇੰਨਾ, ਤਾਂ ਹੀ ਅਗਲੇ ਨੇ ਮੈਨੂੰ ਕਿਹਾ।
ਉਹੀ ਕਰੀ ਜਾਂਦਾ। ਮੇਰੀ ਗੱਲ ਸੁਣ, ਕੋਈ ਨਾ, ਇਸ ਗੱਲ ਦਾ ਤਾਂ ਨਾ ਤੂੰ ਫਿਕਰ ਨਾ ਕਰ, ਮੈਂ ਤੇਰੇ ਕੋਲੇ ਆਪੇ ਜਾ ਆਉਂਗੀ। ਮੈਂ ਤੇਰੇ ਬਾਈ ਨਾਲ ਨਾ ਗੱਲ ਜ਼ਰੂਰ ਕਰੂੰਗੀ, ਉਹਨੂੰ ਨਹੀਂ ਪਤਾ।
ਚੱਲ ਭੈਣੇ ਤੇਰੀ ਮਰਜ਼ੀ ਆ, ਪਰ ਮੈਂ ਇਹ ਕਹਿੰਦੀ ਆ ਵੀ ਨਾ ਕਲੇਸ਼ ਨਾ ਪਾਇਓ ਮੇਰੇ ਕਰਕੇ। ਚੱਲ ਕੋਈ ਨਹੀਂ, ਮੇਰਾ ਤਾਂ ਇੱਧਰ ਨਹੀਂ ਹੋਰ ਕਿਤੇ ਮੈਂ ਉਹਦਾ ਕੰਮ ਭਾਲ ਕੇ ਗੁਜ਼ਾਰਾ ਕਰ ਹੀ ਲਊਂਗੀ। ਕੱਲਾ ਢਿੱਡ ਆ, ਕਿਹੜਾ ਬਾਹਲੇ ਜਾਣੇ ਆ।
ਮੇਰੀ ਗੱਲ ਸੁਣ, ਜਿੱਥੇ ਦੋ ਭਾਂਡੇ ਹੋਣਗੇ ਉੱਥੇ ਹੀ ਖੜਕਦੇ ਹੁੰਦੇ ਆ। ਕੋਈ ਨਾ, ਕਲੇਸ਼ ਤਾਂ ਵੇਖ ਮੀਆਂ ਬੀਬੀ ਦੀ ਲੜਾਈ ਤਾਂ ਵੇਖ ਕੋਈ ਨਹੀਂ ਮਿਟਾ ਸਕਿਆ। ਇਹ ਤਾਂ ਤੜਕੇ ਲੜ ਕੇ ਹੱਥ ਨੇ ਇੱਕੋ ਜਿਹੇ ਹੋ ਜਾਂਦੇ ਆ।
ਇਹ ਤਾਂ ਗੱਲ ਸਹੀ ਹੈ ਭੈਣੇ ਤੇਰੀ।
ਹੈਂ?
ਚੰਗਾ ਭੈਣੇ, ਫਿਰ ਮੈਂ ਜਾਨੀ ਆ, ਮੈਨੂੰ ਨਾ ਘੁੱਟ ਦੁੱਧ ਪਾ ਕੇ ਦੇ ਦੇ।
ਕੋਈ ਨਾ, ਆਇਆ ਮੈਂ ਤੈਨੂੰ ਦੁੱਧ ਪਾ ਦਿੰਨੀ ਆ। ਤੇ ਆ ਨਾ ਮੱਝ ਨੂੰ ਬਾਹਲਾ ਉਹ ਨਾ ਪਾਇਆ ਕਰ ਹਰਾ, ਚੰਗਾ?
ਚੱਲ ਭੈਣੇ। ਚੱਲ ਭੈਣੇ ਕੋਈ ਨਹੀਂ, ਮੇਰੀ ਗੱਲ ਸੁਣ, ਤੂੰ ਨਾ ਮੈਨੂੰ ਦੱਸ ਦੇ ਜੇ ਮੈਂ ਆਉਣਾ ਹੋਇਆ, ਮੇਰੇ ਕੋਲ ਉੱਥੇ ਘਰ ਹੀ ਆ ਜੀ, ਕਿਉਂਕਿ ਮੈਂ ਹੁਣ ਦੁਬਾਰੇ ਪੁੱਛਣ ਨਹੀਂ ਆਉਂਦੀ, ਮੈਨੂੰ ਤਾਂ ਨਾ ਬਾਈ ਤੋਂ ਡਰ ਜਿਹਾ ਲੱਗਦਾ।
ਕੋਈ ਨਾ, ਮੈਂ ਕਿਸੇ ਜਵਾਕ ਦੇ ਹੱਥ ਨਾ ਸੁਨੇਹਾ ਭੇਜ ਦੂੰ। ਵੇਖ ਮੈਂ ਤਾਂ ਹੁਣ ਤੁਹਾਡੇ ਘਰੇ ਕਿੱਧਰ ਆਉਂਗੀ, ਮੇਰੀ ਨਾ ਲੱਤ ਬਾਹਲੀ ਦੁਖਦੀ ਹੈ, ਤੈਨੂੰ ਦੱਸਿਆ ਹੀ ਹੈ।
ਚੱਲ ਠੀਕ ਆ ਭੈਣੇ, ਜਿਵੇਂ ਮਰਜ਼ੀ ਕਰ ਲੈ।
ਹਾਂ, ਆ ਜਾ, ਤੈਨੂੰ ਦੁੱਧ ਪਾ ਦਾਂ, ਨਾਲੇ ਨਾਲੇ ਰੋਟੀ ਖਾ ਲਾ, ਆ ਜਾ।
ਆਉਣੀ ਆਉਣੀ ਭੈਣੇ, ਟੋਕਰਾ ਸੰਭਿਆ ਵਾ।
ਹਾਏ ਹਾਏ, ਬਾਹਲੀ ਗਰਮੀ ਹੋਈ ਪਈ ਆ, ਅੱਗ ਲਾਤੀ ਜਮਾ ਰੱਬ ਨੇ।
ਅੱਗ ਤਾਂ ਲੱਗਣੀ ਸੀ, ਜਿਵੇਂ ਗਰਮੀ ਵਾਲੀ ਹੋਈ ਪਈ ਐ।
ਹੋਰ ਗਰਮੀ ਤਾਂ ਜੀ ਬਾਹਲੀ ਹੋਈ ਪਈ ਆ।
ਐਂ ਕਰ, ਤੇ ਰੋਟੀ ਪਾ ਕੇ ਲੈ, ਭੁੱਖ ਵਾਲੀ ਲੱਗੀ ਪਈ ਐ, ਖਾ ਲਈਏ ਦੋ ਤੇ ਫਿਰ ਕੰਮ ਧੰਦੇ ਜਾਵਾਂਗੇ।
ਹਾਂਜੀ। ਤੁਸੀਂ ਤਾਂ ਮੌਜਾਂ ਨਾਲ ਕਹਿਤਾ ਵੀ ਰੋਟੀ ਪਾ ਕੇ ਲਿਆ, ਤੈਨੂੰ ਪਤਾ ਵੀ ਰੋਟੀ ਮੈਂ ਹਜੇ ਪਕਾਈ ਨਹੀਂ।
ਕਿਉਂ ਪਕਾਈ ਕਿਉਂ ਨਹੀਂ?
ਇੱਕ ਤਾਂ ਤੁਸੀਂ ਉਹ ਜਿਹੜੀ ਆਪਣੇ ਵਿਚਾਰੀ ਮੈਂ ਕੰਮ ਤੇ ਲਾਈ ਸੀ ਉਹਨੂੰ ਹਟਾਤਾ, ਤੇ ਨਾਲੇ ਤੈਨੂੰ ਪਤਾ ਮੈਨੂੰ ਦਵਾਈ ਤਾਂ ਤੁਸੀਂ ਦਵਾ ਕੇ ਨਹੀਂ ਲਿਆਉਂਦੇ। ਮੈਂ ਤੁਹਾਨੂੰ ਕਿੰਨੇ ਦਿਨ ਹੋ ਗਏ ਕਿਹਾ ਵੀ ਭਾਈ ਮੇਰੀ ਲੱਤ ਦੁਖਦੀ ਐ। ਉਦਣ ਮੈਂ ਖੇਤ ਚਾਹ ਫੜਾਉਣ ਗਈ ਸੀ, ਵੱਟ ਤੋਂ ਤਿਲਕ ਗਈ ਤੇ ਮੇਰੀ ਲੱਤ ਦੁਖਣੋਂ ਹਟਦੀ ਨਹੀਂ, ਮੈਨੂੰ ਕੰਮ ਕਰਨਾ ਔਖਾ ਹੋਇਆ ਪਿਆ।
ਉਹ ਤੂੰ ਇੱਕ ਬੱਸ ਜਾ, ਦੂਜੀ ਬੱਸ ਆ ਜਾ, ਫਿਰ ਕਿੱਡੀ ਗੱਲ ਆ। ਮਾਨ ਝਨੀਰ ਦਿਖਾਇਆ ਉਹ ਹੱਡੀ ਵਾਲਿਆਂ ਨੂੰ ਜਾਂ ਮਾਨਸਾ ਦਿਖਾਇਆ, ਤੂੰ ਵਗ ਜਾ ਤੇ ਬੱਸ ਚੜ ਕੇ। ਮੇਰੇ ਕੋਲ ਨਹੀਂ ਟਾਈਮ ਲੱਗਦਾ, ਤੈਨੂੰ ਪਤਾ ਵੀ ਝੋਨਾ ਲਾਈ ਜਾਂਦੇ ਅਸੀਂ।
ਤੂੰ ਤਾਂ ਹੁਣ ਸਰ ਕਹਿਤਾ ਵੀ ਮੈਨੂੰ ਰੋਟੀਆਂ ਦੇ ਦੇ, ਤੈਨੂੰ ਐਂ ਪਤਾ ਵੀ ਕੰਮ ਕਰਨੇ ਕਿੰਨੇ ਔਖੇ। ਜੇ ਮੈਂ ਉਹ ਕਿਸੇ ਕੰਮ ਖਾਤਰ ਉਹਨੂੰ ਲਾ ਲਿਆ ਸੀ ਵਿਚਾਰੀ ਨੂੰ।
ਉਹ ਯਾਰ ਮੈਨੂੰ ਨਾ ਤੂੰ ਐਂ ਦੱਸਿਆ ਵੀ ਉਹ ਰੋਟੀਆਂ ਖਾਤਰ ਲਾਈ ਹੈ, ਮੈਨੂੰ ਤਾਂ ਐ ਸੀ ਝਾੜੂ ਪੋਚੇ ਵਾਸਤੇ ਲਾਈ ਹੋਊ, ਝਾੜੂ ਪੋਚੇ ਵਾਸਤੇ ਉਹ ਕਰੀ ਜਾਂਦੀ ਸੀ, ਵੀ ਮੈਨੂੰ ਕੀ ਪਤਾ ਜਦੋਂ ਤੋਂ ਤੂੰ ਰੋਟੀਆਂ ਵੀ ਪਕਵਾਉਣੀ ਹੈ, ਜਾਂ ਮੈਨੂੰ ਕੋਈ ਤੂੰ ਦੱਸੇ ਤਾਂ ਪਤਾ ਲੱਗੇ।
ਨਾਲੇ
ਉਹ ਦੱਸਿਆ ਤਾਂ ਨਹੀਂ, ਆਪਦੀ ਛੱਡੀ ਨਹੀਂ ਰਹਿਣੀ ਹੈ ਫਿਰ।
ਮੈਂ ਤਾਂ ਛੱਡਦੀ ਨਹੀਂ ਜੀ। ਮੇਰੀ ਗੱਲ ਸੁਣੋ, ਤੁਸੀਂ ਗੀਸੇ ਨੂੰ ਕਾਹਦੀ ਖਾਤਰ ਲਾਇਆ?
ਉਹ ਕਿਸੇ ਦਾ ਮਜਬੂਰੀ ਸੀ, ਉਹਨਾਂ ਦੇ ਘਰੇ ਸਰਦਾ ਨਹੀਂ ਸੀ ਤਾਂ ਲਵਾ ਲਿਆ ਮੈਂ ਉਹਨੂੰ ਕੰਮ ਤੇ। ਮੈਂ ਕਿਹਾ ਚੱਲ ਵੀ ਚਲੋ, ਉਹ ਕਹਿੰਦਾ ਮੇਰੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਮੈਂ ਕਿਹਾ ਚੱਲ ਕੋਈ ਨਾ ਤੂੰ ਉਹ ਕਰ ਲੈ ਵੀ ਮੇਰੇ ਨਾਲ ਲੱਗ ਜਾ ਪੱਕਾ।
ਤੇ ਤੈਨੂੰ ਪਤਾ ਵੀ ਮੈਂ ਉਹਨੂੰ ਕੁੜੀ ਨੂੰ ਵਿਚਾਰੀ ਨੂੰ ਕਿਉਂ ਲਾਇਆ?
ਕਿਉਂ ਲਾਇਆ ਤੂੰ, ਮੈਨੂੰ ਕੀ ਪਤਾ।
ਉਹਨਾਂ ਦੇ ਘਰੇ ਵੀ ਕੋਈ ਕਮਾਈ ਦਾ ਸਾਧਨ ਹੈ ਨਹੀਂ। ਤੇ
ਉਹ ਕਮਾਈ ਦਾ ਸਾਧਨ ਸਾਰੇ ਸੀ ਉਹਨਾਂ ਦੇ ਘਰੇ। ਜਦੋਂ ਉਹਦਾ ਘਰ ਆਇਆ ਸੀ ਤੇ ਚੰਗੇ ਵਾਲੇ ਤਿੰਨ ਕਨਾਲਾਂ ਸੀ ਜ਼ਮੀਨ ਦੇ, ਤੇ ਚੰਗਾ ਸਬਜ਼ੀ ਦਾ ਕੰਮ ਕਰਦਾ ਸੀ। ਆਪਦੇ ਆਪ ਕੰਡੇ ਬੀਜੇ ਉਹਨਾਂ ਨੇ, ਉਹ ਕਿਸੇ ਨੇ ਥੋੜੀ ਬੀਜਾਏ।
ਤੇ ਫਿਰ ਉਹਦਾ ਵਿਚਾਰੀ ਦਾ ਕੀ ਕਸੂਰ ਹੈ? ਉਹਨੇ ਕਿਹੜਾ ਐ ਕਿਹਾ ਵੀ ਤੂੰ ਜ਼ਮੀਨ ਵੇਚ ਦੇ ਤੇ ਸਾਰੇ ਕਾਸੇ ਨੂੰ ਤੰਗਲੀ ਲਾ ਦੇ ਤੇ ਕੰਗਾਲ ਕਰ ਦੇ।
ਉਦੋਂ ਹਟਾ ਲੈਂਦੀ ਆ, ਕਹਿ ਦਿੰਦੀ, ਮੈਂ ਬਥੇਰਾ ਸਮਝਾਉਂਦਾ ਰਿਹਾ ਉਹਦੇ ਘਰ ਆਏ ਨੂੰ, ਉਹ ਤਾਂ ਆਪਦੇ ਆਪ ਕੰਡੇ ਬੀਜੇ ਅਗਲੇ ਨੇ, ਉਹ 'ਚ ਹੁਣ ਆਪਣਾ ਕੀ ਦੁੱਖ ਹੈ?
ਉਹ ਬੰਦੇ ਨਹੀਂ ਹਟਾਏ ਹਟਦੇ ਹੁੰਦੇ। ਹੁਣ ਤੈਨੂੰ ਕਿਹੜਾ ਵਿਚਲੀ ਗੱਲ ਦਾ ਪਤਾ ਹੈ? ਉਹ ਵਿਚਾਰੀ ਮੇਰੇ ਕੋਲੇ ਆਈ ਸੀ ਬਿਰ-ਬਿਰ ਕਰਦੀ, ਕਹਿੰਦੀ ਭੈਣੇ ਮੈਨੂੰ ਦੁੱਧ ਦੀ ਘੁੱਟ ਦੇ ਦੇ। ਮੈਂ ਕਿਹਾ ਕੋਈ ਕੰਮ ਧੰਦਾ ਨਹੀਂ ਕਰਦੀ? ਕਹਿੰਦੀ ਕੰਮ ਮੈਂ ਨਾ ਦੋ ਤਿੰਨ ਘਰਾਂ ਦੇ ਕਰੂੰਗੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਆਟਾ ਲੈ ਜਾ। ਕਹਿੰਦੀ ਆਟਾ ਤਾਂ ਮੈਂ ਤੁਹਾਡੇ ਲੈ ਕੇ ਨਹੀਂ ਜਾਂਦੀ। ਐਂ ਕਹਿੰਦੀ ਮੈਂ ਨਹੀਂ ਲੈ ਕੇ ਜਾਂਦੀ, ਮੈਂ ਕਿਹੜਾ ਕਹਿੰਦੀ ਮੰਗਤੀ ਆ, ਮੈਂ ਕਮਾ ਕੇ ਕਹਿੰਦੀ ਖਾ ਲੂੰ। ਮੈਂ ਕਿਹਾ ਚੰਗਾ ਤੂੰ ਸਾਡੇ ਕੰਮ ਲੱਗ ਜਾ। ਉਹ ਆਪਣੇ ਕੰਮ ਤਾਂ ਲੱਗੀ ਐ। ਉਹ ਕਹਿੰਦੀ ਵੀ ਮੈਨੂੰ ਕਮਾਈ ਹੱਕ ਦੀ ਕਮਾਈ ਖਾਊਂਗੀ ਮੈਂ, ਕਹਿੰਦੀ ਮੁਫਤ ਦੇ ਨਹੀਂ ਖਾਂਦੀ।
ਉਹ ਤਾਂ ਮੈਂ ਤੇਰੀ ਗੱਲ ਸਮਝਿਆ, ਹੱਕ ਦੀ ਕਮਾਈ ਕਰੂੰਗੀ, ਗੱਲ ਕਰ ਆਪਣੇ ਕੰਮ ਹੀ ਨਹੀਂ ਸੀ। ਤੂੰ ਕਹਦੇ ਉਹਨੂੰ ਕਹੇ ਵੀ ਸਾਡੇ ਕਿਤੇ ਦਸ ਕਿਲੋ ਕਣਕ ਲੈ ਜਾ, ਚੱਲ ਫਿਰ ਕਿਤੇ ਮੂਹਰੇ ਦੇਖ ਲਾਂ ਵੀ ਜੋ ਸਾਡੇ ਇੰਨਾ ਕੰਮ ਹੈ ਹੀ ਨਹੀਂ, ਕਣਕ ਦੇ ਦਿੰਦੀ ਤੂੰ।
ਫਿਰ ਮੈਨੂੰ ਵੀ ਜਿਵੇਂ ਸੋਨੂੰ ਗੀਸੇ ਤੇ ਤਰਸ ਆਇਆ ਨਾ, ਮੈਨੂੰ ਵੀ ਉਹ ਤੇ ਤਰਸ ਆ ਗਿਆ। ਮੈਨੂੰ ਐ ਹੋ ਗਿਆ ਵੀ ਚੱਲ ਕੋਈ ਨਾ, ਅੱਜ ਇੰਨਾ ਦਿਨ ਮੇਰੀ ਲੱਤ ਦੁਖਦੀ ਹੈ, ਨਾਲੇ ਤਾਂ ਵਿਚਾਰੀ ਦਾ ਉਹਦਾ ਟਾਈਮ।
ਓਏ ਫਿਰ ਤੂੰ ਤਾਂ ਬਾਜ਼ਾਰ ਤਾਂ ਹੀ ਪਾਉਣ ਲੱਗ ਗਿਆ ਲੱਤ ਦੁਖਦੀ ਆ, ਫਿਰ ਤੂੰ ਮੈਨੂੰ ਪੰਜਾਬੀ 'ਚ ਗੱਲ ਦੱਸੀ ਆ ਕੋਈ? ਉਹ ਲੱਗੇ ਨਹੀਂ ਸਾਰਾ ਦਿਨ ਖਪਣ ਕੋਈ ਕਸਰ ਹੋਰ ਹੀ ਗੱਲਾਂ ਛੱਡੀ ਜਾਂਦੀਆਂ ਨੇ, ਜਿਹੜੀ ਗੱਲ ਦਾ ਮੁੱਦਾ ਹੈ ਉਹ ਤਾਂ ਗੱਲ ਹੀ ਨਹੀਂ ਕਰਦੀ।
ਮੈਂ ਕਿਹੜਾ ਵੇਖ ਉਰਦੂ ਬੋਲਦੀ ਆ ਜਾਂ ਇੰਗਲਿਸ਼ ਬੋਲਦੀ ਆ, ਤੈਨੂੰ ਪੰਜਾਬੀ 'ਚ ਹੀ ਰੋਜ਼ ਦੱਸਦੀ ਹੁੰਨੀ ਆ ਵੀ ਸਰਦਾਰ ਜੀ ਮੇਰੀ ਲੱਤ ਦੁਖਦੀ ਆ, ਮੈਂ ਵੱਟ ਤੋਂ ਤਿਲਕ ਗਈ, ਮੈਨੂੰ ਦਵਾਈ ਦਵਾ ਲਿਆਓ।
ਹੂੰ ਮੈਨੂੰ ਤਾਂ ਅੱਜ ਦੱਸਿਆ ਵੀ ਮੈਂ ਬੱਟ ਤੋਂ ਤਿਲਕ ਗਈ, ਅੱਜ ਮੈਨੂੰ ਦਵਾਈ ਦਵਾ ਲਿਓ। ਚਾਰ ਮਹੀਨੇ ਹੋ ਗਏ ਸੀ ਤੇ ਪਹਿਲਾਂ ਨਾ ਤੇਰੀ ਕੋਈ ਲੱਤ ਦੁਖੀ ਹੈ, ਨਾ ਤੇਰੀ ਕੋਈ ਬਾਂਹ ਦੁਖੀ ਹੈ, ਨਾ ਤੇਰੀ ਕੋਈ ਢੂਹੀ ਦੁਖੀ ਹੈ। ਹੁਣ ਆ ਮੰਨ ਕੇ ਚੱਲ ਵੀ ਕੰਮਾਂ ਦੀ ਰੁੱਤ ਆ ਗਈ, ਹੁਣ ਤੂੰ ਕਹਿੰਦੀ ਹੈ ਚੱਲ ਮੇਰੀ ਲੱਤ ਦੁਖ ਗਈ, ਮੰਨ ਲਈ ਮੈਂ ਗੱਲ ਵੀ ਤੇਰੀ ਲੱਤ ਦੁਖਦੀ ਹੋਊਗੀ, ਚੱਲ ਹੋ ਜਾਂਦਾ ਹੋਊਗਾ। ਫਿਰ ਤੂੰ ਮੈਨੂੰ ਜਦੋਂ ਤੈਨੂੰ ਪਤਾ ਹੈ ਵੀ ਮੇਰੇ ਘਰ ਹੈ ਕੋਈ ਟਾਈਮ ਨਹੀਂ, ਤੂੰ ਇੱਕ ਬੱਸ ਜਾ ਦੂਜੀ ਬੱਸ ਆ ਜਾ, ਉਹ ਕਿਹੜਾ ਬੁੜੀਆਂ ਜਾਂਦੀਆਂ ਨੇ ਕਿਤੇ।
ਫਿਰ ਤੂੰ ਰਹਿੰਦਾ ਹੋ।
ਵੀ ਮੈਂ ਤਾਂ ਨਹੀਂ ਲੈ ਕੇ ਜਾਣਾ ਹਰੇਕ ਥਾਂ ਤੇ ਵੀ ਤੂੰ ਹੀ ਚੱਲ ਮੇਰੇ ਨਾਲ।
ਫਿਰ ਮੈਂ
ਜਦੋਂ ਤੇਰਾ ਦੁੱਖ ਦਾ ਮੇਰੇ ਕੋਲ ਨਹੀਂ ਟਾਈਮ ਆ, ਤੂੰ ਬੱਸ ਤੇ ਚੜ ਕੇ ਵਗ ਜਾ, ਤਾਈ ਨੂੰ ਲੈ ਜਾ। ਕਿੱਡੀ ਗੱਲ ਹੈ ਵੀ ਮੈਂ ਤਾਂ ਨਹੀਂ ਜ਼ਰੂਰੀ ਵੀ ਮੈਂ ਹੀ ਜਾਣਾ ਹੈ। ਜਦੋਂ ਗੱਲ ਤਾਂ ਕਿਸੇ ਦੀ ਮਜਬੂਰੀ ਤਾਂ ਸਮਝ ਲਓ ਵੀ ਨਹੀਂ ਟਾਈਮ ਲੱਗਦਾ ਖੇਤ ਬੰਨੇ, ਜਦੋਂ ਨਹੀਂ ਬੰਦਾ ਕੰਮ ਕਰਦਾ ਵੀ ਆਹੀ ਦਿਨ ਹੈ ਕੰਮ ਦੇ, ਆਹ ਮਹੀਨਾ ਕੰਮ ਕਰ ਲਾਂਗੇ ਤਾਂ ਖਾ ਲਾਂਗੇ ਰੱਜ ਕੇ, ਨਹੀਂ ਤੁਰੇ ਫਿਰਦੇ ਰਹਾਂਗੇ ਲੋਕਾਂ ਨਾਲ, ਇਹਨਾਂ ਵਰਗਾ ਹਾਲ ਆਪਣਾ ਹੋ ਜੂ ਫਿਰ।
ਕਿਵੇਂ
ਝਾਕੀ ਜਾਈ ਤੁਰੀ ਫਿਰਦੀ ਨੇ, ਇਕੱਲੀ ਲੱਤ ਨੂੰ ਸਿਰ ਤੇ ਚੱਕ ਲਈ।
ਕੋਈ ਬਸ ਰਿੰਗ ਰਿੰਗ ਕੇ ਡਰਾਈ ਜਾਂਦਾ। ਮੇਰੀ ਗੱਲ ਸੁਣ ਲੈ, ਤੇ ਜਦੋਂ ਤੂੰ ਕਹਿ ਦਿੰਨਾ ਵੀ ਮੇਰਾ ਕੰਮ 'ਚ ਵੀ ਆਹ ਹੱਕ ਨਹੀਂ, ਤੇ ਫਿਰ ਤੇਰਾ ਕੀ ਹੱਕ ਹੈ ਵੀ ਉਹਨੂੰ ਹਟਾਉਣ ਦਾ?
ਲੈ
ਮੈਂ ਤਾਂ
ਉਹ ਹਟਾ, ਮੈਂ ਹੁਣ ਬੇਫਾਲਤੂ ਦਾ ਵੀ ਵੀ ਬੰਦਾ ਦੱਸੀ, ਜਦੋਂ ਕੋਈ ਗੱਲ ਦੱਸੇਂਗੀ ਕੋਈ ਪੰਜਾਬੀ ਚ ਵੀ ਆਹ ਕਹਾਣੀ ਹੋਈ ਹੈ, ਫਿਰ ਮੈਂ ਤੈਨੂੰ ਕਹਿ ਦਾਂ। ਜਦੋਂ ਕੋਈ ਗੱਲ ਦਾ ਕੋਈ ਮੁੱਦਾ ਤਾਂ ਹੈ ਨਹੀਂ ਸੀ, ਤੂੰ ਤਾਂ ਕਹਿੰਦੀ ਮੈਂ ਕੰਮ ਵਾਸਤੇ ਰੱਖ ਲਈ। ਮੈਂ ਤਾਂ ਕੀ ਵੀ ਵੀ ਕੰਮ ਐਡੇ ਗੱਲ ਹੀ ਨਹੀਂ ਕੋਈ, ਮਹੀਨੇ ਦੀ ਖੇਡ ਆ ਸਾਰੀ, ਪੰਦਰਾਂ ਦਿਨ ਦੀ ਖੇਡ ਆ, ਬਾਕੀ ਕੋਈ ਹੈ ਹੀ ਨਹੀਂ ਆਪਣੇ ਕੰਮ। ਕੰਮ ਕੀ ਖੇਤ ਬੰਦੇ ਦਾ ਦੇਸ਼ ਜਿਹੜਾ ਕੋਈ ਬੰਦੇ ਨੇ ਕਰਨਾ ਹੈ। ਅੱਗੇ ਰੋਟੀ ਟੁੱਕ ਦਾ ਹੁੰਦਾ, ਬੁੜੀਆਂ ਕਰਦੀਆਂ ਸੀ ਘਰੇ ਰੋਟੀ ਟੁੱਕ ਦਾ ਸਾਰਾ ਕਰਦੀਆਂ ਸੀ, ਮੈਨੂੰ ਪਤਾ ਸੀ ਵੀ ਅੱਗੇ ਕੰਮ ਹੁੰਦਾ। ਹੁਣ ਉਹ ਕੰਮ ਤੁਹਾਡਾ ਚੱਕਿਆ ਗਿਆ, ਠੀਕ ਹੈ। ਰੋਟੀ ਤੁਹਾਨੂੰ ਟੁੱਕ ਦਾ ਕੋਈ ਸੰਸਾ ਨਹੀਂ, ਝੋਨੇ ਆਏ ਨੇ ਰੋਟੀ ਘਰੋਂ ਲਿਆਉਣੀ ਹੈ, ਲਾ ਕੇ ਜਾਣਾ, ਠੀਕ ਹੈ। ਕੱਲਾ ਪਾਣੀ ਧਾਣੀ, ਪਾਣੀ ਵੀ ਹੁਣ ਤੁਹਾਨੂੰ ਘਰੇ ਦੇਣ ਦੀ ਲੋੜ ਨਹੀਂ, ਕੈਂਪਰ ਚੱਲ ਪਏ, ਕੈਂਪਰ ਵਾਲੇ ਨੂੰ ਫੋਨ ਕਰ ਦੇਣਾ ਮੈਂ, ਖੇਤ ਹੀ ਲਾ ਦਿੰਦਾ ਉਹ, ਪਾਣੀ ਧਾਣੀ ਉੱਥੋਂ ਪੀ ਲੈਂਦਾ। ਕੱਲੀ ਚਾਹ, ਜੇ ਚਾਹ ਵੀ ਤੁਸੀਂ ਨਹੀਂ ਕਰ ਸਕਦੀ, ਚਾਹ ਗੁੜ ਪਾ ਦਿਆ ਕਰ, ਮੈਂ ਤਾਂ ਖੇਤ ਕਰ ਲਿਆ ਕਰੂੰ। ਬਸ ਆਹ ਕਹਾਣੀ। ਹੋਰ ਦੱਸ ਦੇ ਮੈਨੂੰ ਵੀ ਐਕਸਟਰਾ ਕੰਮ, ਕੰਮ ਤੋਂ ਬਿਨਾਂ ਵੀ ਹੋਰ ਕੀ ਕੰਮ ਹੈ ਦੱਸ ਘਰੇ? ਉਹ ਇਹਦਾ ਰੋਜ਼ ਦੇ ਕੰਮ ਇਹਦਾ ਤੁਹਾਡੇ ਹੈਗੀ ਹੈ, ਖੇਤ ਦਾ ਕੰਮ ਤਾਂ ਨਹੀਂ ਹੁਣ ਤੁਹਾਡੇ ਕੋਈ ਵੀ ਵੀ ਜਿਹੜਾ ਖੇਤ ਦਾ ਕੰਮ।
ਉਹ ਤਾਂ ਚੱਲ ਮੇਰੇ ਕੋਲ ਐਵੇਂ ਬੁਝਾਰਤਾਂ ਜਿਹੀਆਂ ਨਾ ਪਾਈ ਚੱਲ।
ਹਾਂ
ਵੇਖ, ਜੇ ਮੈਂ ਉਹਨੂੰ ਕੋਈ ਊਂ ਚੀਜ਼ ਦਿੰਦੀ ਤਾਂ ਖੜਾ ਹੋ ਹੋ ਤੂੰ ਪਿੱਟਦਾ ਵੀ ਉਹਨੂੰ ਊਂ ਚਕਾਤੀ ਚੀਜ਼।
ਹਾਂ, ਮੈਂ ਜਮਾ ਨਹੀਂ ਪਿੱਟਦਾ ਸੀ। ਹੂੰ
ਜੇ ਮੈਂ ਉਹਨੂੰ ਬਿਉਂਤ ਨਾਲ ਕੰਮ ਤੇ ਲਾ ਲਿਆ ਵੀ ਚੱਲ ਭਾਈ ਨਾਲੇ ਤੇਰਾ ਹੱਲ ਹੋ ਜੂ, ਨਾਲੇ ਮੇਰੀ ਗੱਲ ਸੁਣ, ਸਿਲੰਡਰ ਭਰਾਉਣ ਨੂੰ ਔਖੇ ਹੁੰਦੇ ਸੀ ਆਪਾਂ ਵੀ ਕਿਤੇ ਹੁਣ ਪਾਥੀਆਂ ਉਹ ਪੱਥ ਦੂਗੀ, ਗੋਹਾ ਐਵੇਂ ਵੇਸਟ ਹੀ ਜਾਂਦਾ ਸੀ, ਧੋ ਦਿੰਦਾ ਸੀ ਪੈਪ ਮਾਰ ਕੇ।
ਚੱਲ ਯਾਰ ਜਿਵੇਂ ਮਰਜ਼ੀ ਕਰ ਲੈ, ਜਿਵੇਂ ਤੈਨੂੰ ਲੋਟ ਲਾ ਕਰ ਲੈ। ਜੇ ਹੈ ਹੀ ਨਹੀਂ ਰੋਟੀਆਂ, ਮੈਂ ਤਾਂ ਬਾਹਰੋਂ ਖਾ ਆਉਣਾ, ਜਾਂ ਤਾਂ ਤਾਈ ਕਿਉਂ ਖਾ ਆਊਂਗਾ। ਤੂੰ ਤਾਂ ਕਿਹੜੇ ਫੁਲਕੇ ਪਕਾਏਂਗੀ, ਇਹ ਤਾਂ ਇਹੀ ਕੰਜਰਖਾਨਾ ਰਹੂਗਾ।
ਅੱਛਾ, ਅੱਗੇ ਤਾਈ ਕਿਹਾ ਨਹੀਂ ਏਦਾਂ ਕਰਤਾ, ਹੁਣ ਤਿੱਕਰ ਤਾਂ ਖਾਂਦਾ ਖਾਂਦਾ ਢੀਠ ਨੇ ਮਾਰਦੇ ਜਿਵੇਂ ਉਹ ਗੱਲ ਹੈ ਤੂੰ ਤਾਂ। ਹਾਏ ਹਾਏ।
ਹਾਏ ਵੇ ਰੱਬਾ, ਮਸਾਂ ਤਾਂ ਕਿਤੇ ਕੰਮ ਮਿਲਿਆ ਸੀ, ਕਿਤੇ ਮੈਨੂੰ ਵੀ ਸੁੱਖ ਦੀ ਰੋਟੀ ਖਾ ਲੈਣ ਦੇ। ਕਿਉਂ ਮੇਰੇ ਹੱਥ ਧੋ ਕੇ ਮਗਰ ਪਿਆ? ਮੈਨੂੰ ਤਾਂ ਬਲਾਈ ਚਾਅ ਚੜਿਆ ਸੀ ਵੀ ਚੱਲ ਭੈਣ ਕੇ ਕੰਮ ਕਰਿਆ ਕਰੂ, ਦੋ ਵਕਤ ਦੀ ਰੋਟੀ ਸੌਖੀ ਖਾ ਲੂੰਗੀ। ਗੱਲ ਕਰ, ਤੈਨੂੰ ਉਹ ਵੀ ਚੰਗਾ ਨਹੀਂ ਲੱਗਦਾ ਹੈਗਾ। ਮੇਰੀ ਕਿਸਮਤ 'ਚ ਹੋਰ ਤੂੰ ਕਿੰਨੇ ਕੁ ਦੁੱਖ ਲਿਖੀ ਬੈਠਾ, ਜਿਹੜੀ ਮੈਨੂੰ ਕੱਲੀ ਨੂੰ ਹੀ ਦਿਖਾਉਣੇ ਆ ਤੂੰ। ਇਹੋ ਜਿਹਾ ਮੈਂ ਤੇਰਾ ਕੀ ਮਾੜਾ ਕਰਤਾ ਸੀ ਰੱਬਾ, ਜਿਹੜਾ ਤੂੰ ਮੇਰੇ ਹੱਥ ਧੋ ਕੇ ਮਗਰ ਪੈ ਗਿਆ। ਇੰਨੀ ਵੀ ਗਰੀਬੀ ਕਿਸੇ ਨੂੰ ਨਾ ਦਿਖਾ। ਮਸਾਂ ਤਾਂ ਮੈਨੂੰ ਕੰਮ ਮਿਲਿਆ ਸੀਗਾ, ਹੁਣ ਮੈਂ ਦੱਸ ਕੀ ਕਰੂੰਗੀ? ਕਿਹੜਾ ਮੂੰਹ ਲੈ ਕੇ ਭੈਣ ਕੇ ਘਰੇ ਜਾਊਂਗੀ? ਮੈਂ ਤਾਂ ਜਾਣ ਜੋਗੀ ਵੀ ਨਹੀਂ ਜਿੰਨਾ ਚਿਰ ਉਹ ਕੁਝ ਦੱਸਦੀ ਨਹੀਂ, ਤੇ ਮੈਂ ਨਹੀਂ ਚਾਹੁੰਦੀ ਹੈਗੀ ਵੀ ਮੇਰੇ ਕਰਕੇ ਕਿਸੇ ਦੇ ਘਰੇ ਕਲੇਸ਼ ਪਵੇ।
ਐਂ ਸੀਗਾ ਚੱਲ ਕੰਮ ਕਰਿਆ ਕਰਦੀ, ਨਾਲੇ ਤਾਂ ਲੱਕੜ ਬਾਲਣ ਆਮ ਹੋ ਜਾਂਦਾ, ਨਾਲੇ ਜਿਹੜੇ ਪੈਸੇ ਆਉਣਗੇ ਨਾ ਮੈਂ ਵੀ ਚਾਰ ਪੰਜ ਸੌ ਦਾ ਸੌਦਾ ਮਹੀਨੇ ਦਾ ਲਿਆ ਆਇਆ ਕਰਦੀ, ਮੇਰਾ ਮਹੀਨਾ ਟੱਪ ਜਿਆ ਕਰਦਾ ਸੌਖਾ। ਰੋਟੀ ਤਾਂ ਵਿਚਾਰੀ ਕਹਿੰਦੀ ਸੀ ਇੱਥੇ ਹੀ ਖਾ ਲਿਆ ਕਰੀਂ, ਪਰ ਮੈਂ ਕਿਸੇ ਤੇ ਭਾਰ ਨਹੀਂ ਪਾਉਂਦੀ ਹੈਗੀ, ਆਪਦੀ ਰੋਟੀ ਆਪਦੇ ਘਰ ਹੀ ਖਾਇਆ ਕਰੂੰ। ਉਹ ਪਰਦੇਸਾਂ 'ਚ ਗਿਆ, ਉਹ ਨਹੀਂ ਮੁੜਿਆ, ਪਤਾ ਨਹੀਂ ਕਿੱਥੇ ਜਾ ਕੇ ਬਹਿ ਗਿਆ, ਉਹ ਵੀ ਹੁਣ ਰੱਬ ਨੂੰ ਹੀ ਪਤਾ। ਕਦੇ ਤਾਂ ਮੁੜ ਕੇ ਆ ਜਾ। ਮੈਂ ਤਾਂ ਬਸ ਤੈਨੂੰ ਹੀ ਉਡੀਕਦੀ ਰਹਿੰਦੀ ਆ ਵੀ ਕਦੇ ਤਾਂ ਆਏਗਾ, ਕਦੇ ਤਾਂ ਆਏਗਾ।